ਤੁਸੀਂ ਦੋਵੇਂ ਜਣੇ ਗਏ, ਸਿੱਪੀ ਸ਼ਰਮਾ ਜੀ ਨੂੰ ਸਾਰੇ ਜਾਣਦੇ ਹੀ ਹੈ, ਤੁਸੀਂ ਇਹਨਾਂ ਦਾ ਸਾਥ ਦੇਣ ਦੇ ਲਈ ਉੱਥੇ ਗਏ ਸੀਗੇ। ਉੱਥੇ ਕੀ ਕੁਝ ਹੋਇਆ? Bhagwant Maan ਅਤੇ arvind kejriwal, ਉਹਨਾਂ ਨੇ ਤੁਹਾਨੂੰ ਉੱਥੇ ਦੇਖ ਲਿਆ ਸੀ?
ਕੇਜਰੀਵਾਲ ਨੂੰ ਤਾਂ ਮੈਂ ਠੱਗ ਕਹਿੰਦੀ ਦਿੱਲੀ ਦਾ, ਠੀਕ ਹੈ। Bhagwant Maan ਨੂੰ ਤੁਸੀਂ ਕਹਿੰਦੇ ਕਿ ਪੰਜਾਬ ਦੇ ਨਸ਼ਾ ਬੰਦ ਕਰਨਗੇ, ਜੋ ਖੁਦ ਨਸ਼ੇੜੀ ਆ, ਮੇਰੇ ਖਿਆਲ 'ਚ ਬੰਦ ਨਹੀਂ ਕਰ ਸਕਦਾ ਨਸ਼ਾ। ਸਾਰੇ ਚੋਰ ਨੇ ਆਮ ਪਾਰਟੀ 'ਚ, ਜਿੰਨੇ ਵੀ ਕਹਿ ਦੋ। ਸਭ ਤੋਂ ਵੱਡਾ ਚੋਰ ਹੈਗਾ ਗਾ ਆਪਣਾ ਕੇਜਰੀਵਾਲ, ਦੂਸਰੇ ਫਿਰ ਆਹ ਚਮਚੇ ਆ ਗਏ। ਚੋਰ ਹੀ ਕਹੂੰਗੀ, ਕਿਉਂਕਿ ਜਦੋਂ ਸਾਰਾ ਸਾਡਾ ਘਰ ਲੁੱਟ ਕੇ ਸਾਡੇ ਤੇ ਬੇਈਮਾਨੀ ਕਰਕੇ ਹਕੂਮਤ ਕਰ ਰਹੇ ਨੇ, ਬੇਵਕੂਫ ਬਣਾ ਕੇ, ਤੇ ਚੋਰ ਹੀ ਕਹੂੰਗੀ ਇਹਨਾਂ ਨੂੰ। ਮੇਰੇ ਤੇ ਇਦਾਂ ਦੀ ਵਿਪਤਾ ਆ ਚੁੱਕੀ ਹੈ ਕਿਉਂਕਿ ਮੇਰੇ ਕੋਲ ਕੋਈ ਆਪਸ਼ਨ ਹੀ ਨਹੀਂ ਹੈਗਾ, ਨਾ ਮੇਰੇ ਕੋਲ ਰੁਜ਼ਗਾਰ ਆ, ਸਾਡੀ ਨੌਕਰੀ ਖਤਮ ਕਰਤੀ। ਤੇ ਮੈਂ ਕਹਿੰਦੀ Bhagwant Maan ਤੇ ਕੇਜਰੀਵਾਲ ਹੀ ਮੇਰੇ ਘਰ ਵਾਲੇ ਦੇ ਕਾਤਿਲ ਨੇ।
arvind kejriwal ਨੇ ਇਲੈਕਸ਼ਨਾਂ ਤੋਂ ਪਹਿਲਾਂ, 22 ਦੀ ਇਲੈਕਸ਼ਨਾਂ ਤੋਂ ਪਹਿਲਾਂ ਇਹਨੂੰ ਟੈਂਕੀ ਤੋਂ ਭੈਣ ਕਹਿ ਕੇ ਉਤਾਰਿਆ ਸੀ, ਰੱਖੜੀ ਬਣਾਈ ਸੀ ਤੇ ਇਹ ਕਿਹਾ ਸੀਗਾ ਵੀ ਜਦੋਂ ਸਾਡੀ ਸਰਕਾਰ ਆਉਂਦੀ ਹੈ ਪੰਜਾਬ 'ਚ ਤਾਂ ਪਹਿਲ ਦੇ ਆਧਾਰ ਤੇ ਭੈਣੇ ਤੈਨੂੰ ਨੌਕਰੀ ਦਿੱਤੀ ਜਾਊਗੀ ਤੁਹਾਡੀ। ਤੇ ਉਹ ਫੜ ਕੇ ਮੇਰੇ ਮੂੰਹ ਤੇ ਇਸ ਤਰ੍ਹਾਂ ਰੱਖ ਲਾਉਂਦੇ ਨੇ। ਮੈਂ ਕਿਉਂਕਿ ਕੇਜਰੀਵਾਲ ਕੇਜਰੀਵਾਲ ਕਹਿ ਰਿਹਾ ਸੀ, ਮੇਰੇ ਮੂੰਹ ਤੇ ਇਸ ਤਰ੍ਹਾਂ ਇਹ ਬੰਦ ਰੱਖ ਲਾਉਂਦੇ ਨੇ। ਉਹ ਤੋਂ ਬਾਅਦ ਮੈਂ ਫੇਰ ਕਹਿਣਾ ਕੇਜਰੀਵਾਲ, ਜਦੋਂ ਉਹ ਮੂੰਹ ਤੇ ਬੰਦ ਰੱਖ ਲਾਉਂਦੇ ਨੇ, ਐਂ ਘੁੱਟ ਕੇ ਹੱਥ ਰੱਖ ਲਾਉਂਦੇ ਨੇ ਤੇ ਮੇਰੇ ਦਾੜੇ 'ਚ ਉਹਨਾਂ ਕੇਜਰੀਵਾਲ ਮੁਰਦਾਬਾਦ। ਮਿਸਟਰ ਮੀਤ ਹੇਅਰ, ਉਹਨਾਂ ਨੇ ਨੌਕਰੀਆਂ ਤਾਂ ਕੀ ਦੇਣੀਆਂ ਸੀ Aam Aadmi Party ਸਰਕਾਰ ਬਣਨ ਤੇ, ਉਹਨਾਂ ਨੇ ਸਗੋਂ ਦੀ ਇਹਨਾਂ ਦੀ ਪੋਸਟ ਹੀ ਰੱਦ ਕਰਤੀ।
ਇੱਕ ਸਮਾਂ ਸੀਗਾ ਜਦੋਂ ਤੁਹਾਡੇ ਕੋਲ ਜਾ ਕੇ ਤੁਹਾਨੂੰ ਟੈਂਕੀ ਤੋਂ ਉਤਾਰਿਆ, ਤੁਹਾਨੂੰ ਭੈਣ ਕਿਹਾ। ਅੱਜ ਤੁਸੀਂ ਉਹਨਾਂ ਕੋਲੇ ਪਹੁੰਚੇ ਸੀ, ਦੋਵੇਂ ਮੁੱਖ ਮੰਤਰੀ ਇਕੱਠੇ ਸੀ ਤੇ ਤੁਹਾਡੇ ਉੱਪਰ ਜੋ ਤਸ਼ੱਦਦ ਹੋ ਰਿਹਾ ਸੀ ਉਹ ਵੀ ਉਹਨਾਂ ਦੋਵਾਂ ਨੇ ਦੇਖਿਆ ਤੇ ਫਿਰ ਵੀ ਕੁਝ ਨਹੀਂ ਬੋਲੇ। ਕੀ ਮਹਿਸੂਸ ਹੋਇਆ?
ਬੇਸ਼ਰਮੀ ਦੀ ਗੱਲ ਆ ਕਿ ਜਦੋਂ ਵੋਟਾਂ ਲੈਣੀਆਂ ਸੀ, ਸੱਤਾ ਵਿੱਚ ਆਉਣਾ ਸੀ, ਇੱਕ ਕੁਰਸੀ ਲੈਣੀ ਸੀ ਪੰਜਾਬ 'ਚ, ਤਾਂ ਬੜਾ ਇਮੋਸ਼ਨਲ ਸਟੰਟ ਖੇਡਿਆ ਉਹਨਾਂ ਨੇ ਸਾਡੇ ਨਾਲ। ਮੈਨੂੰ ਭੈਣ ਬੋਲਿਆ, ਉਹਨਾਂ ਨੇ ਧਰਨਾ ਧਰਨਾ ਗੇਮ ਖੇਡੀ ਸੀ ਇੱਕ। ਜਦੋਂ ਤੁਹਾਨੂੰ ਸਾਡੀ ਲੋੜ ਸੀ, ਤੁਸੀਂ ਦਿੱਲੀ ਤੋਂ ਚੱਲ ਕੇ ਆਏ ਸੀ, ਤੇ ਅੱਜ ਅਸੀਂ ਤੁਹਾਡੇ ਕੋਲ ਖੜੇ ਹਾਂ, ਤੁਹਾਨੂੰ ਚੀਕਾਂ ਮਾਰ ਰਹੇ ਹਾਂ ਵੀ ਅਸੀਂ ਉਹੀ ਹਾਂ, ਤਾਂ ਅੱਜ ਮਿਲ ਨਹੀਂ ਰਹੇ।
ਮੁੱਖ ਮੰਤਰੀ Bhagwant Maan ਕਹਿੰਦੇ ਹੁੰਦੇ ਸੀ ਕਿ ਸਵਾਲ ਕਰਿਆ ਕਰੋ ਤੇ ਕਹਿੰਦੇ ਹੁੰਦੇ ਸੀ ਮੈਂ ਲੀਡਰਾਂ ਨੂੰ ਸਵਾਲ ਕਰਨਾ ਸਿਖਾਇਆ, ਲੋਕ ਜਿਹੜੇ ਸਵਾਲ ਕਰ ਰਹੇ ਨੇ ਲੀਡਰਾਂ ਨੂੰ ਉਹ ਮੈਂ ਕਰਨੇ ਸਿਖਾਏ ਆ। ਤੇ ਹੁਣ ਜਦੋਂ ਖੁਦ ਸਿਰਫ ਤੁਹਾਡੇ ਨਾਲ ਨਹੀਂ ਹੋਇਆ, ਹੋਰ ਵੀ ਜੇ ਕਿਤੇ ਹੋਇਆ, ਰਾਮਪੁਰੇ ਵੀ ਹੋਇਆ, ਹੋਰ ਬਹੁਤ ਸਾਰੀ ਥਾਈਂ ਵੀ ਹੋਇਆ, ਜਿੱਥੇ ਵੀ Bhagwant Maan ਹੋਰਾਂ ਨੂੰ ਜਾਂ ਐਮਐਲਏ ਮੰਤਰੀਆਂ ਨੂੰ ਸਵਾਲ ਪੁੱਛੇ ਜਾਂਦੇ ਆ ਤਾਂ ਉਹਨਾਂ ਨੂੰ ਚੱਕ ਚੱਕ ਜੇਲ੍ਹਾਂ 'ਚ, ਚੱਕ ਚੱਕ ਥਾਣਿਆਂ 'ਚ ਸੁੱਟਿਆ ਜਾਂਦਾ।
Bhagwant Maan ਨੇ ਬੋਲਣਾ ਸਿਖਾਤਾ। ਅਸੀਂ ਹੁਣ ਇਹਨਾਂ ਨੂੰ ਸਵਾਲ ਪੁੱਛਦੇ ਹਾਂ, ਉਸ ਟਾਈਮ ਇਹਨੂੰ ਅਸੀਂ ਪੁੱਛਣਗੇ ਸਵਾਲ ਕੋਈ ਬੜੀ ਔਖਾ ਨਹੀਂ, ਪਰ ਹੁਣ ਆਪਦੀ ਕੁਰਸੀ ਤੇ ਬੈਠੇ ਨੂੰ ਪਤਾ ਤਕਲੀਫ ਹੁੰਦੀ ਆ, ਪਰ ਇਹ ਭੁੱਲ ਗਿਆ ਕਿ ਭੱਜਦੇ ਨੂੰ ਬਾਣ ਬਰਾਬਰ ਹੁੰਦੇ ਨੇ। ਹੁਣ ਜੇ ਤੁਸੀਂ ਸਾਡਾ ਹੱਕ ਨਹੀਂ ਦੋਗੇ, ਫਿਰ ਅਸੀਂ ਤੁਹਾਡੀ ਕੁਰਸੀ ਨੂੰ ਹੱਥ ਪਾਵਾਂਗੇ, ਤੁਹਾਡੀ ਕੁਰਸੀ ਦੇ ਚਾਰੇ ਬਾਵੇ ਤਾਂ ਹਿੱਲਣਗੇ ਹਿੱਲਣਗੇ, ਜਿੱਥੇ ਮਿਲਣਗੇ ਉੱਥੇ ਹੀ ਜਲੂਸ ਕੱਢੂੰਗੀ, ਕਿਉਂਕਿ ਮੇਰੇ ਕੋਲ ਖੋਣ ਨੂੰ ਕੁਝ ਨਹੀਂ ਬਚਿਆ ਹੈਗਾ। ਇਹ ਸਭ ਚੱਟੇ ਵੱਟੇ ਨੇ। ਮੈਂ ਕਹਿੰਦੀ ਹਾਂ ਇੰਨੀ ਗੰਦੀ ਸਰਕਾਰ ਨਾ ਕੋਈ ਆਊਗੀ।
ਮੈਂ ਦੋਨੇ ਬਾਹਾਂ ਪਿੱਛੇ ਖਿੱਚੀਆਂ ਜਾਂਦੀਆਂ ਨੇ, ਮੇਰੀ ਪੱਗ ਉਤਾਰੀ ਜਾਂਦੀ ਹੈ। ਇੱਕ ਉਤਰਨਾ ਹੁੰਦਾ ਜਦੋਂ ਮੇਰੇ ਹੱਥ ਉਹਨੇ ਗਲ 'ਚ ਹੱਥ ਪਾ ਲਿਆ, ਉਸ ਤੋਂ ਬਾਅਦ ਉਹ ਮੇਰੇ ਕੇਸ ਫੜ ਕੇ ਪਿੱਛੇ ਖਿੱਚਦੇ ਨੇ। ਇਹੀ Bhagwant Maan ਕਹਿੰਦਾ ਸੀ ਵੀ ਸਰਕਾਰਾਂ 'ਚ ਲੋਕੀ ਜਿਹੜੇ ਨੌਜਵਾਨ ਮੁੰਡੇ ਨੇ, ਬੇਰੁਜ਼ਗਾਰ ਮੁੰਡੇ ਨੇ, ਆਪਦੇ ਕੱਛਾਂ 'ਚ ਪੱਗ ਲੈ ਕੇ ਆਉਂਦੇ ਨੇ। ਇਹ ਸਰਕਾਰ ਇਹ ਗੱਲ ਕਹਿੰਦਾ ਸੀ, ਇਹੀ Bhagwant Maan ਨੇ ਕੱਲ੍ਹ ਸਿੱਧ ਕਰਤਾ।
ਪੱਗ ਉਹ ਇੱਕ ਨੌਜਵਾਨ ਦੀ ਨਹੀਂ ਉਤਰੀ, ਉਹ ਪੱਗ ਹਰ ਪੰਜਾਬੀ, ਹਰ ਨੌਜਵਾਨ ਦੀ, ਜਿਹੜਾ ਕੋਈ ਪੰਜਾਬ ਲਈ, ਜਿਹੜਾ ਕੋਈ ਪੰਜਾਬ ਦੇ ਮੁੱਦਿਆਂ ਤੇ ਬੋਲਦਾ, ਜਿਹੜਾ ਸਰਕਾਰ ਅੱਗੇ ਜਾ ਕੇ ਗੱਲ ਕਰਨ ਦੀ ਜੋ ਆਪਦੇ ਤੌਰ ਤੇ ਅਣਖ ਰੱਖਦਾ, ਉਹ ਹਰ ਨੌਜਵਾਨ ਪੰਜਾਬੀ ਦੀ ਪੱਗ ਉਤਰੀ ਹੈ।
ਕੱਲ Bhagwant Maan ਅਤੇ ਅਰਵਿੰਦ ਕੇਜਰੀਵਾਲ ਦਾ ਪਟਿਆਲਾ ਦੇ ਵਿੱਚ ਰੋਡ ਸ਼ੋਅ ਸੀ। ਰੋਡ ਸ਼ੋਅ ਦੇ ਦੌਰਾਨ ਉੱਥੇ ਸਿੱਪੀ ਸ਼ਰਮਾ, ਜਿਹੜੇ ਕਿ ਅਰਵਿੰਦ ਕੇਜਰੀਵਾਲ ਦੇ ਮੂੰਹ ਬੋਲੇ ਭੈਣ, ਅਤੇ ਮਨਪ੍ਰੀਤ ਸਿੰਘ ਉੱਥੇ ਆਪਣੀਆਂ ਕੁਝ ਮੰਗਾਂ ਲੈ ਕੇ ਗਏ ਸੀ, ਪਰ ਉੱਥੇ ਜਿੱਥੇ ਮਨਪ੍ਰੀਤ ਸਿੰਘ ਦੀ ਦਸਤਾਰ ਦੀ ਬੇਅਦਬੀ ਕੀਤੀ ਗਈ, ਉਹਨਾਂ ਦੇ ਨਾਲ ਕੁੱਟਮਾਰ ਦੋਵਾਂ ਦੇ ਨਾਲ ਕੀਤੀ ਗਈ। ਜਿੱਥੇ ਵੋਟਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਸਿੱਪੀ ਸ਼ਰਮਾ ਨੂੰ ਆਪਣੀ ਭੈਣ ਕਹਿੰਦੇ ਨੇ ਅਤੇ ਵੋਟਾਂ ਤੋਂ ਬਾਅਦ ਕਦੇ ਵੀ ਅੱਜ ਤੱਕ ਮਿਲੇ ਨਹੀਂ, ਤੇ ਜਦੋਂ ਉਹ ਆਪਣੀ ਗੱਲ ਲੈ ਕੇ ਉਹਨਾਂ ਦੇ ਕੋਲ ਪਹੁੰਚੇ ਅਤੇ ਉਹਨਾਂ ਦੇ ਸਾਥੀ ਦੀ ਔਰ ਸਿੱਪੀ ਸ਼ਰਮਾ ਦੀ ਜਿਹੜੀ ਹੈ ਉਹ ਉੱਥੇ ਕੁੱਟਮਾਰ ਹੁੰਦੀ ਹੈ, ਦਸਤਾਰ ਦੀ ਬੇਅਦਬੀ ਹੁੰਦੀ ਹੈ, ਕੇਸਾਂ ਦੀ ਬੇਅਦਬੀ ਹੁੰਦੀ ਹੈ। ਮੇਰੇ ਨਾਲ ਨੇ ਦੋਵੇਂ ਜਣੇ, ਮਨਪ੍ਰੀਤ ਸਿੰਘ ਜੀ ਔਰ ਨਾਲ ਮੇਰੇ ਸਿੱਪੀ ਸ਼ਰਮਾ ਜੀ ਨੇ, ਗੱਲਬਾਤ ਜਿਹੜੀ ਆ ਕਰਦੇ ਆ। ਮਨਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਦੋਵੇਂ ਜਣੇ ਗਏ, ਸਿੱਪੀ ਸ਼ਰਮਾ ਜੀ ਨੂੰ ਸਾਰੇ ਜਾਣਦੇ ਹੀ ਹੈ, ਤੁਸੀਂ ਇਹਨਾਂ ਦਾ ਸਾਥ ਦੇਣ ਦੇ ਲਈ ਉੱਥੇ ਗਏ ਸੀਗੇ। ਉੱਥੇ ਕੀ ਕੁਝ ਹੋਇਆ? Bhagwant Maan ਅਤੇ ਅਰਵਿੰਦ ਕੇਜਰੀਵਾਲ ਉਹਨਾਂ ਨੇ ਤੁਹਾਨੂੰ ਉੱਥੇ ਦੇਖ ਲਿਆ ਸੀ, ਸਿੱਪੀ ਸ਼ਰਮਾ ਜੀ ਨੂੰ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਗੁਰਫਤਿਹ। ਮੈਂ ਐਡਵੋਕੇਟ ਮਨਪ੍ਰੀਤ ਸਿੰਘ ਨਮੋਲ। ਅਸੀਂ ਇੱਕ ਜਿਹੜੀਆਂ ਇਹ ਚੋਣਾਂ ਚੱਲ ਰਹੀਆਂ ਨੇ, ਆਜ਼ਾਦ ਤੌਰ ਤੇ ਇੱਕ ਫਰੰਟ ਤੇ ਅਸੀਂ ਇਕੱਠੇ ਹੋਏ ਹੋਏ ਹਾਂ। ਜਿਸ ਤਰ੍ਹਾਂ ਇੱਕ ਭੈਣ ਭਾਈ ਦਾ ਰਿਸ਼ਤਾ ਹੁੰਦਾ ਹੈ, ਉਸੇ ਤਰ੍ਹਾਂ ਸਿੱਪੀ ਮੈਨੂੰ ਭਰਾ ਕਹਿੰਦੀ ਹੈ, ਬਾਈ ਕਹਿੰਦੀ ਹੈ, ਜਿਵੇਂ ਸਾਡੇ ਮਾਲਵੇ ਵਾਲੇ ਪਾਸੇ ਬੋਲੀ ਹੁੰਦੀ ਹੈ, ਤੇ ਮੈਨੂੰ ਭੈਣ ਕਹਿਣਾ। ਕਈ ਦਿਨਾਂ ਤੋਂ ਜਿਹੜੇ ਦੇ ਮਨ 'ਚ ਗੱਲਾਂ ਸੀ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਇਲੈਕਸ਼ਨਾਂ ਤੋਂ ਪਹਿਲਾਂ, 22 ਦੀ ਇਲੈਕਸ਼ਨਾਂ ਤੋਂ ਪਹਿਲਾਂ ਇਹਨੂੰ ਟੈਂਕੀ ਤੋਂ ਭੈਣ ਕਹਿ ਕੇ ਉਤਾਰਿਆ ਸੀ, ਰੱਖੜੀ ਬਣਾਈ ਸੀ ਤੇ ਇਹ ਕਿਹਾ ਸੀਗਾ ਵੀ ਜਦੋਂ ਸਾਡੀ ਸਰਕਾਰ ਆਉਂਦੀ ਹੈ ਪੰਜਾਬ 'ਚ ਤਾਂ ਪਹਿਲ ਦੇ ਆਧਾਰ ਤੇ ਭੈਣੇ ਤੈਨੂੰ ਨੌਕਰੀ ਦਿੱਤੀ ਜਾਊਗੀ ਤੁਹਾਡੀ ਆਲ ਯੂਨੀਅਨ ਨੂੰ। ਪਰ ਅਫਸੋਸ ਦੀ ਗੱਲ ਹੈ, ਜਿਹੜੇ ਹੁਣ ਸਾਡੇ ਉਮੀਦਵਾਰ ਨੇ ਇੱਥੋਂ ਸੰਗਰੂਰ ਤੋਂ ਮਿਸਟਰ ਮੀਤ ਹੇਅਰ, ਉਹਨਾਂ ਨੇ ਨੌਕਰੀਆਂ ਤਾਂ ਕੀ ਦੇਣੀਆਂ ਸੀ Aam Aadmi Party ਸਰਕਾਰ ਬਣਨ ਤੇ, ਉਹਨਾਂ ਨੇ ਸਗੋਂ ਦੀ ਇਹਨਾਂ ਦੀ ਪੋਸਟ ਹੀ ਰੱਦ ਕਰਤੀ। ਉਹ ਭੈਣ ਵੀ ਦੱਸੂਗੀ। ਬਹੁਤ ਦਿਨਾਂ ਤੋਂ ਇਹ ਟੈਨਸ਼ਨ 'ਚ ਸੀਗੀ। ਸਭ ਤੋਂ ਵੱਡੀ ਗੱਲ ਇੱਕ ਹੋਰ ਹੈ, ਜਿਹੜਾ ਇਹਨਾਂ ਨਾਲ ਹਾਦਸਾ ਹੋਇਆ ਹੋਇਆ ਹੈ, ਮਤਲਬ ਇਹਨਾਂ ਦੇ ਜਿਹੜੇ ਹਸਬੈਂਡ ਸੀਗੇ ਉਹ ਡਰੱਗ ਐਡਿਕਟਡ ਸੀ ਤੇ 2.5-3 ਮਹੀਨੇ ਹੋ ਗਏ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਅੱਛਾ।
ਉਹਨਾਂ ਦਾ ਵੀ ਇਹਨਾਂ ਤੇ ਮਤਲਬ ਇੱਕ ਤਰ੍ਹਾਂ ਦਾ ਡਿਪਰੈਸ਼ਨ ਸੀਗਾ। ਗੱਲਾਂ ਚੱਲਦੀਆਂ ਸੀ, ਜਿਸ ਤਰ੍ਹਾਂ ਅਸੀਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਆਜ਼ਾਦ ਲੋਕਾਂ ਬਾਰੇ ਦੱਸਦੇ ਹਾਂ, ਰਵਾਇਤੀ ਪਾਰਟੀਆਂ ਦੇ ਖਿਲਾਫ ਬੋਲਦੇ ਹਾਂ, ਤੇ ਇਹਨਾਂ ਨੇ ਕਿਹਾ ਵੀ ਬਾਈ ਇੱਥੇ ਕੇਜਰੀਵਾਲ ਆ ਰਿਹਾ, ਵੀ ਕਿਉਂ ਨਾ ਮੈਂ ਆਪਦਾ ਜਾ ਕੇ ਦਿਲ ਦਾ ਦਰਦ ਉਹਦੇ ਨਾਲ ਸਾਂਝਾ ਕਰਾਂ। ਤੇ ਜਿਹੜੀ ਗੱਲ ਮੇਰੇ ਨਾਲ ਹੋਈ ਹੈ, ਜਿੱਥੇ ਤਾਂ ਮੈਨੂੰ ਨੌਕਰੀ ਤੋਂ ਇਹਨਾਂ ਨੇ ਰੁਜ਼ਗਾਰ ਤਾਂ ਕੀ ਦੇਣਾ ਸੀ, ਉੱਥੇ ਢਿੱਡ ਤੇ ਲੱਤ ਵੱਜੀ ਹੈ, ਨਾਲ ਹੀ ਜਿਹੜਾ ਮੇਰਾ ਘਰ ਪੱਟਤਾ। ਜਿਸ ਤਰ੍ਹਾਂ ਆਪਸ 'ਚ ਗੱਲ ਕਰਦੇ ਸੀ ਵੀ ਕੇਜਰੀਵਾਲ ਨੇ ਆਪਦੀ ਭੈਣ ਦਾ ਸੁਹਾਗ ਹੀ ਉਜਾੜਤਾ, ਉਹ ਆਪਦੇ ਜੀਜੇ ਦਾ ਕਾਤਲ ਹੈ, ਵੀ ਆਪਾਂ ਜਾ ਕੇ ਉਹਨਾਂ ਨਾਲ ਗੱਲ, ਕਿਉਂਕਿ ਇਲੈਕਸ਼ਨ ਟਾਈਮ ਤੁਸੀਂ ਵੀ ਜਾਣਦੇ ਹੋ, ਇਹ ਜਿਹੜੇ ਸੱਪ ਕਹਿ ਸਕਦੇ ਹਾਂ, ਡੱਡੂ ਕਹਿ ਸਕਦੇ ਹਾਂ, ਇਹ ਇਲੈਕਸ਼ਨ ਦੇ ਟਾਈਮ ਹੀ ਬਰਸਾਤੀ ਡੱਡੂਆਂ ਦੀ ਤਰ੍ਹਾਂ ਬਾਹਰ ਆਉਂਦੇ ਨੇ, ਹੁਣ ਨਹੀਂ ਮਿਲਦੇ, ਠੀਕ ਹੈ। ਉਹ ਤੋਂ ਬਾਅਦ ਅਸੀਂ ਜਾ ਕੇ ਜਾਣ ਦਾ ਫੈਸਲਾ ਕੀਤਾ ਵੀ ਜਾ ਕੇ ਆਪਾਂ ਗੱਲ ਤਾਂ ਰੱਖੀਏ। ਅਸੀਂ ਯਾਦ ਤੱਕ ਕਰਾਈ ਵੀ ਇਹ ਤੇਰੀ ਭੈਣ ਹੈ। ਮੈਂ ਨਾਲ ਇੱਕ ਮੇਲ ਦੇ ਤੌਰ 'ਤੇ ਇਹਨਾਂ ਦਾ ਸਹਿਯੋਗੀ ਬਣ ਕੇ ਗਿਆ। ਅਸੀਂ ਸੰਗਰੂਰ ਜਾਣ ਦੀ ਸੋਚੀ। ਸੰਗਰੂਰ ਸਾਨੂੰ ਪਹਿਲੀ ਫੋਰਸ ਨਾਲ, ਕਿਉਂਕਿ ਮੈਂ ਇੱਥੇ ਲੋਕਲ ਹੋਣ ਦੇ ਨਾਤੇ ਇੱਕ ਸਮਾਜ ਸੇਵੀ ਦਾ ਵੀ ਕੰਮ ਕਰਦਾ, ਪੁਲਿਸ ਨੇ ਸਾਨੂੰ ਰੋਕ ਲਿਆ।
ਤੁਹਾਨੂੰ ਜਾਣਦੇ ਹੋਣੇ
ਜੀ, ਸਾਨੂੰ ਸਾਡੀ ਗੱਡੀ ਨੂੰ ਰੋਕ ਲਿਆ ਅਤੇ ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ। ਚਲੋ ਅਸੀਂ ਉੱਥੋਂ ਅਸੀਂ ਕਿਹਾ ਵੀ ਅਸੀਂ ਨਹੀਂ ਜਾਂਦੇ। ਜਿਹੜੇ ਸਾਰੇ ਰੂਟ ਸੀਗੇ, ਉਹਨਾਂ ਨੇ ਇੱਕ ਤਰ੍ਹਾਂ ਦਾ ਕਰਫਿਊ ਇੱਥੇ ਸੰਗਰੂਰ 'ਚ ਲੱਗਿਆ ਹੋਇਆ ਸੀ। ਤੁਹਾਡੇ ਰਾਹੀਂ ਮੈਂ ਸਾਡੇ ਸੱਜਣਾਂ ਦਾ ਦੱਸਦਾ ਵੀ ਜਿਹੜੇ ਸੰਗਰੂਰ ਦੇ ਸਾਰੀਆਂ ਦੁਕਾਨਾਂ ਬੰਦ ਕੀਤੀਆਂ ਹੋਈਆਂ ਸੀ। ਜਿਹੜੇ ਦੁਕਾਨਦਾਰ ਦਾ ਵੀਰ ਜੇ ਮੋਟਰਸਾਈਕਲ ਉਹਦੀ ਦੁਕਾਨ ਦੇ ਅੱਗੇ ਲੱਗ ਗਿਆ, ਉਹ ਵੀ ਨਹੀਂ ਚੱਕਣ ਦਿੱਤਾ ਗਿਆ। ਦੁਪਹਿਰੇ ਜਿਹੜੇ ਸਾਡੇ ਮਹਾਜਨ ਲੋਕ ਦੁਕਾਨਦਾਰ ਘਰੇ ਰੋਟੀ ਖਾਣ ਜਾਂਦੇ ਨੇ, ਉਹ ਵੀ ਰੋਟੀ ਖਾਣ ਦੀ ਮਨਾਹੀ ਸੀ ਵੀ ਤੁਸੀਂ ਇੱਥੇ ਹੀ ਬੈਠਣਾ। ਇਹ ਕਹਾਣੀ ਸੀ। ਸਾਡੇ ਸਾਰੇ ਰੋਡਸ ਬਲੌਕ ਸੀਗੀਆਂ, ਸਿਰਫ ਇਹਨਾਂ ਦੇ ਲੀਡਰ ਜਾਂ ਇਹਨਾਂ ਦੇ ਜਿਹੜੇ ਕਹਿ ਸਕਦੇ ਹਾਂ ਕੈਡਰ ਜਾ ਸਕਦਾ ਸੀਗਾ। ਜਦੋਂ ਅਸੀਂ ਉੱਥੋਂ ਗੱਡੀ ਵਾਪਸ ਮੋੜ ਲਈ ਅਤੇ ਇਹਨੇ ਕਿਹਾ, ਕਹਿੰਦੀ ਵੀ ਬਾਈ ਵੀ ਆਪਾਂ ਨੂੰ ਤਾਂ ਕਿਸੇ ਨੇ ਕੋਈ ਗੱਲ ਸੁਣੀ ਨਹੀਂ, ਸਾਨੂੰ ਪਤਾ ਲੱਗਿਆ ਥਰੂ ਮੀਡੀਆ ਵੀ ਪਟਿਆਲੇ ਇਹਨਾਂ ਦਾ ਅਗਲਾ ਰੋਡ ਸ਼ੋਅ ਹੈ। ਸੋ ਅਸੀਂ ਆ ਕੇ ਦੁਬਾਰੇ ਤਿਆਰੀ ਕੀਤੀ, ਇਹਨਾਂ ਦਾ ਸੂਟ ਚੇਂਜ ਕਰਾ ਕੇ ਇਹਨਾਂ ਦੇ ਕੁੜਤਾ ਪਜਾਮਾ ਇਹਨਾਂ ਦੇ ਪਵਾਇਆ ਵੀ ਆਪਾਂ ਰੂਪ ਬਦਲ ਕੇ ਜਾਂਦੇ ਹਾਂ, ਵੀ ਕਿਤੇ ਇਹੀ ਕਹਾਣੀ ਸਾਡੇ ਨਾਲ ਪਟਿਆਲੇ ਨਾਲ ਵਰਤ ਜੇ। ਅਤੇ ਇਹਨਾਂ ਨੇ ਕੁੜਤਾ ਪਜਾਮਾ ਪਾ ਕੇ ਆਪਣੇ ਸਿਰ 'ਤੇ ਕੈਪ ਲੈ ਕੇ ਅਸੀਂ ਪਟਿਆਲਾ ਪਹੁੰਚ ਜਾਂਦੇ ਹਾਂ। ਉਹ ਤੋਂ ਬਾਅਦ ਜਿੱਥੇ ਇਹਨਾਂ ਦਾ ਰੋਡ ਸ਼ੋਅ ਸੀਗਾ, ਚਾਂਦਨੀ ਚੌਂਕ ਤੋਂ ਚੱਲਣਾ ਸੀ ਅਨਾਰਦਾਨਾ ਚੌਂਕ, ਅਨਾਰਦਾਨਾ ਚੌਂਕ ਤੋਂ ਜਾਣਾ ਸੀ ਇਹਨਾਂ ਨੇ ਕਿਲ੍ਹਾ ਮਾਰਕੀਟ, ਕਿਲ੍ਹਾ ਚੌਂਕ ਸੌਰੀ। ਉੱਥੇ ਚਲੋ ਅਸੀਂ ਉੱਥੇ ਪਹੁੰਚੇ ਤਾਂ ਅੱਧਾ ਪੌਣਾ ਘੰਟਾ ਜੋ ਅਸੀਂ ਉੱਥੇ ਦੇਖਿਆ ਵੀ ਕਿੱਥੋਂ ਸ਼ੁਰੂ ਹੋਣਾ, ਕਿੱਥੇ ਨਹੀਂ ਸ਼ੁਰੂ ਹੋਣਾ। ਸਾਡੀ ਦੋਨਾਂ ਦੀ ਇਹ ਸੋਚ ਸੀਗੀ ਵੀ ਇੱਕ ਸਾਈਡ 'ਤੇ ਖੜ੍ਹੇ ਹੋਣਾ, ਆਪਾਂ ਕੈਡਰ 'ਚ ਨਹੀਂ ਖੜ੍ਹਨਾ, ਕਿਤੇ ਕੱਲ੍ਹ ਨੂੰ ਸਾਡੇ 'ਤੇ ਇਲਜ਼ਾਮ ਲੱਗ ਗਏ ਵੀ ਇਹ ਵਿੱਚੋਂ ਖੜ੍ਹੇ ਹੋ ਕੇ ਜੀ ਕੋਈ ਲੋਕ ਸ਼ਰਾਰਤੀ ਬੰਦੇ ਆਏ ਅਤੇ ਸਾਡੇ 'ਤੇ ਐਲੀਗੇਸ਼ਨ ਲੱਗ ਸਕਦੇ ਨੇ। ਫਿਰ ਵੀ ਜੇ ਇਹਦੇ ਉਹ ਭਰਾ ਨੇ ਅਤੇ ਮੌਜੂਦਾ ਤੌਰ 'ਤੇ ਮੁੱਖ ਮੰਤਰੀ ਦਿੱਲੀ ਨੇ, ਉਹਨਾਂ ਨਾਲ ਹੀ ਮੁੱਖ ਮੰਤਰੀ ਪੰਜਾਬ ਸੀਗੇ, ਨਾਲ ਹੀ ਜਿਹੜੇ ਡਾਕਟਰ ਬਲਬੀਰ ਸੀ ਉੱਥੋਂ ਦੇ ਕੈਂਡੀਡੇਟ ਨੇ ਉਹ ਸੀਗੇ। ਅਸੀਂ ਕਿਹਾ ਵੀ ਆਪਾਂ ਬਾਈ ਸਾਈਡ 'ਤੇ ਹੋ ਕੇ ਖੜ੍ਹਨਾ, ਇੱਕ ਕੋਰਨਰ 'ਚ ਅਸੀਂ ਖੜ੍ਹੇ ਹੋਏ। ਇਹਨਾਂ ਕੋਲੇ ਇੱਕ ਆਪਦਾ ਜੋ ਲਿਖਤੀ ਰੂਪ 'ਚ ਬਿਆਨ ਸੀ ਵੀ ਮੈਂ ਮੰਗ ਵੀ ਲਾ ਲਓ, ਉਹਦੇ ਵਿੱਚ ਸਾਰੀ ਸਟੋਰੀ ਬਿਆਨ ਸੀ, ਆਪਦਾ ਦਰਦ ਸੀਗਾ।
ਮੰਗ ਸੀ ਆਪਣੀ,
ਉਹ ਅਸੀਂ ਸਾਈਡ ਕੋਰਨਰ 'ਤੇ ਖੜ੍ਹੇ ਹਾਂ। ਚਲੋ ਉੱਥੋਂ ਉਹਨਾਂ ਦਾ ਰੋਡ ਸ਼ੋਅ ਸ਼ੁਰੂ ਹੁੰਦਾ। ਜਿਹੜੀ ਇਹਨਾਂ ਨੇ ਫੇਸਬੁੱਕ 'ਤੇ ਜਾਂ ਆਪਦਾ ਸਾਂਝੀ ਕੀਤੀ ਹੋਈ ਹੈ ਆਪਦੇ ਪੇਜ 'ਤੇ ਭਗਵੰਤ ਸਿੰਘ ਮਾਨ ਨੇ, Bhagwant Maan ਸਿੰਘ ਤਾਂ ਇਹ ਪਾਉਂਦੇ ਨਹੀਂ ਸੌਰੀ, ਉੱਥੇ ਇਹਨਾਂ ਨੇ ਆਪਦੀ ਪੇਜ 'ਤੇ ਸਾਂਝਾ ਕੀਤਾ ਹੋਇਆ, ਉੱਥੇ ਇੱਕ ਮਿੰਟ ਕੁਝ ਸੈਕਿੰਡ 'ਤੇ ਉਹ ਵੀ ਕਵਰ ਹੋ ਰਿਹਾ ਸਾਡੀ ਉਹ ਜਦੋਂ ਘਟਨਾ ਹੋਈ ਹੈ। ਅਸੀਂ ਕੋਰਨਰ 'ਤੇ ਖੜ੍ਹਦੇ ਹਾਂ, ਮੈਂ ਅਤੇ ਸਿੱਪੀ, ਸਾਡੇ ਅੱਗੇ ਆ ਕੇ ਕੈਡਰ ਖੜ੍ਹ ਜਾਂਦਾ, ਅਸੀਂ ਫਿਰ ਵੀ ਸਾਈਡ 'ਤੇ ਖੜ੍ਹਦੇ ਹਾਂ ਵੀ ਆਪਾਂ ਕੈਡਰ ਦੇ ਵਿੱਚ ਨਹੀਂ ਵੜਨਾ, ਜੋ ਅਸੀਂ ਗੱਲ ਕਰਨੀ ਹੈ, ਜੋ ਵੀ ਅਸੀਂ ਉੱਥੇ ਗੱਲ ਰੱਖਣੀ ਹੈ, ਅਸੀਂ ਸਾਈਡ 'ਤੇ ਹੋ ਕੇ ਖੜ੍ਹੇ ਸੀਗੇ। ਈਵਨ ਅਸੀਂ ਆਪਦੇ ਕੋਈ ਫੋਨ ਨਹੀਂ ਲੈ ਕੇ ਗਏ।
ਯਾਨੀ ਤੁਸੀਂ ਆਪਣੀ ਗੱਲ ਕਹਿਣ ਗਏ ਸੀ, ਹੰਗਾਮਾ ਕਰਨ ਨਹੀਂ ਸੀ ਗਏ।
ਰਾਈਟ, ਅਸੀਂ ਆਪਦੀ ਗੱਲ ਅਮਨ ਕਾਨੂੰਨ 'ਚ, ਕਿਉਂਕਿ ਬਤੌਰ ਮੈਂ ਇੱਕ ਐਡਵੋਕੇਟ ਵੀ ਹਾਂ, ਮੈਨੂੰ ਪਤਾ ਹੈ ਵੀ ਕੱਲ੍ਹ ਨੂੰ ਸਾਡੇ 'ਤੇ ਐਲੀਗੇਟ ਵੀ ਹੋ ਸਕਦੇ ਸੀਗੇ, ਪੁੱਛ ਪੜਤਾਲ ਵੀ ਹੋ ਸਕਦੀ ਸੀ, ਤੁਸੀਂ ਇੱਥੇ ਕਿਉਂ ਆਏ, ਕੀ ਤੁਹਾਡਾ ਮੋਟਿਵ ਸੀਗਾ। ਸੋ ਉਹ ਸਾਰੀਆਂ ਗੱਲਾਂ ਨੂੰ ਧਿਆਨ ਕਾਨੂੰਨ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਆਪਣੇ ਫੋਨ ਵੀ ਗੱਡੀ 'ਚ ਰੱਖ ਗਏ ਵੀ ਕੱਲ੍ਹ ਨੂੰ ਇਹ ਗੱਲ ਨਾ ਹੋਵੇ ਤੁਸੀਂ ਫੋਨ ਕਿਸੇ ਦੇ ਕਹੇ ਤੋਂ ਭੇਜਿਆ ਗਿਆ।
ਜੀ ਜੀ ਚਲੋ।
ਤੇ ਉਸ ਤੋਂ ਬਾਅਦ ਅਸੀਂ ਕਾਰਨਰ 'ਚ ਖੜ੍ਹਦੇ ਹਾਂ, ਇਹਨਾਂ ਦਾ ਕਾਫਲਾ ਆਉਂਦਾ ਹੈ ਤੇ ਕੁਦਰਤੀ ਜਿਹੜੇ ਉੱਥੇ CID ਵਾਲੇ ਸੀਗੇ, ਉਹ ਜਦੋਂ ਇਹਨੇ ਇਹ ਹੱਥ 'ਚੋਂ ਮੰਗ ਪੱਤਰ ਜੋ ਇਹਨਾਂ ਨੇ ਆਪਦਾ ਬਿਆਨ ਕੀਤਾ ਹੋਇਆ ਸੀ ਹੱਥ 'ਚ ਰੱਖ ਲੈਂਦੇ ਨੇ। ਉਹ ਆ ਕੇ ਜਦੋਂ ਪਤਾ ਲੱਗ ਜਾਂਦਾ ਤਾਂ ਉਹ ਲੇਡੀ ਕਨਸਟੇਬਲਸ ਅੱਗੇ ਲਾ ਦਿੰਦੇ ਨੇ, ਸਾਡੇ ਅੱਗੇ ਤੈਨਾਤ ਕਰ ਦਿੰਦੇ ਨੇ। ਚਲੋ ਮੈਂ ਉਹਨਾਂ ਨੂੰ ਕਹਿਣਾ ਵੀ ਅਸੀਂ ਕੋਈ ਇੱਥੇ ਹੰਗਾਮਾ ਨਹੀਂ ਕਰਨਾ ਬਾਈ ਜੀ, ਅਸੀਂ ਤਾਂ ਆਹ ਸਿਰਫ ਉਹਨਾਂ ਨੂੰ ਫੜਾਉਣਾ ਹੈ ਵੀ ਆਹ ਸਿੱਪੀ ਸ਼ਰਮਾ ਹੈ। ਮੈਂ ਉਹਨਾਂ ਨੂੰ ਦੱਸਿਆ ਵੀ ਇਹ ਉਹਨਾਂ ਨੇ ਮੂੰਹ ਬੋਲੀ ਭੈਣ ਬਣਾਈ ਹੋਈ ਹੈ ਅਰਵਿੰਦ ਕੇਜਰੀਵਾਲ ਨੇ। ਅਸੀਂ ਤਾਂ ਜਿਹੜੇ ਨਾਲ ਹੱਡ ਬੀਤ ਰਹੀ ਹੈ, ਪੰਜਾਬ ਦੇ ਜਿਹੜੇ ਹਾਲਾਤ ਨੇ, ਬੇਰੁਜ਼ਗਾਰੀ ਹੈ, ਨਸ਼ੇ ਦੀ ਹਰ ਰੋਜ਼ ਜੇ ਆਪਾਂ ਅੰਕੜੇ ਕੱਢੀਏ ਤਾਂ ਹਰ ਘੰਟੇ ਬਾਅਦ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ। ਅਸੀਂ ਇਹ ਗੱਲ ਉਹਨਾਂ ਦੇ ਅੱਗੇ ਰੱਖਣੀ ਸੀ। ਸਾਡੇ ਮੂਹਰੇ ਪੁਲਿਸ ਤੈਨਾਤ ਕੀਤੀ ਜਾਂਦੀ ਹੈ, ਲੇਡੀ ਕਾਂਸਟੇਬਲ ਖਾਸ ਕਰਕੇ ਇਹਨਾਂ ਮੂਹਰੇ ਖੜ੍ਹੀ ਕੀਤੀ ਜਾਂਦੀ ਹੈ, ਜੋ ਇਹਨਾਂ ਦੇ ਇੱਥੇ ਠੋਡੀ ਦੇ ਨੀਚੇ ਡੰਡੇ ਲਾ ਲੈਂਦੇ ਨੇ। ਉਸ ਤੋਂ ਬਾਅਦ ਜਦੋਂ ਉਹਨਾਂ ਦਾ ਕਾਫਲਾ ਵਧਣ ਲੱਗ ਜਾਂਦਾ, ਅਸੀਂ ਕੇਜਰੀਵਾਲ ਸਾਹਿਬ, Bhagwant Maan ਸਾਹਿਬ, ਅਸੀਂ ਕਰਕੇ ਵੀ ਸਾਡੀ ਸੁਣੀ ਜਾਵੇ, ਅਸੀਂ ਹੈਂਡ ਰੇਜ਼ ਕਰਦੇ ਹਾਂ ਵੀ ਸਾਡੀ ਸੁਣੀ ਜਾਵੇ। ਤੇ ਉਹ ਮਤਲਬ ਜਦੋਂ ਨੇੜੇ ਆਉਣ ਲੱਗਦਾ, ਉਹ ਸਾਨੂੰ ਧੱਕਾ ਮੁੱਕੀ ਵੱਜਣ ਲੱਗ ਜਾਂਦੀ ਹੈ। ਜਿਹੜੇ ਪੁਲਿਸ ਪ੍ਰਸ਼ਾਸਨ ਸੀ ਉਹਨੂੰ ਪਤਾ ਲੱਗੇ ਸਿੱਪੀ ਸ਼ਰਮਾ ਇੱਥੇ ਆਈ ਹੋਈ ਹੈ, ਮਨਪ੍ਰੀਤ ਅਨਮੋਲ ਇੱਥੇ ਆਇਆ ਹੋਇਆ, ਉਹ ਸਾਨੂੰ ਧੱਕਾ ਮੁੱਕੀ ਮਾਰਨ ਲੱਗ ਜਾਂਦੇ ਨੇ। ਅਸੀਂ ਫਿਰ ਵੀ ਗੱਲ ਕਰਦੇ ਹਾਂ। ਆਖਰ 'ਚ ਜਦੋਂ ਉਹਨਾਂ ਦੀ ਗੱਡੀ ਦਾ ਜਿਹੜਾ ਅਗਲਾ ਫਰੰਟ ਹੈ ਸਾਡੇ ਕੋਲ ਗੁਜ਼ਰਨ ਲੱਗਦਾ ਤੇ ਬੇਬਸ ਹੋ ਕੇ ਅਸੀਂ ਬੇਬਸ ਹੋ ਕੇ ਜਿਹੜੇ ਸਾਡੇ ਹੱਥਾਂ 'ਚ ਜਿਹੜੇ ਲਿਖੇ ਹੋਏ ਸੀਗੇ, ਲਿਖਤ ਸੀ ਪਰਚੇ ਦੇ ਟਾਈਪ, ਉਹ ਸਾਨੂੰ ਉੱਪਰ ਸਿੱਟਣੇ ਪੈ ਜਾਂਦੇ ਨੇ। ਜਦੋਂ ਉੱਪਰ ਸਿੱਟਦੇ ਨੇ, ਉਹ ਤੁਸੀਂ ਦੇਖਦੇ ਹੋ, ਉਹ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਤੇ ਉਸ ਤੋਂ ਬਾਅਦ ਉਹ ਪਰਚੇ ਚਲੇ ਜਾਂਦੇ ਨੇ। ਤੇ ਤੁਸੀਂ ਇਹ ਦੇਖੋ, ਅਰਵਿੰਦ ਕੇਜਰੀਵਾਲ ਤੇ ਮਿਸਟਰ Bhagwant Maan ਇਹ ਸਾਡੇ ਕਨੀ ਦੇਖਦੇ ਨੇ, ਦੇਖ ਕੇ ਆਪ 'ਚ ਗੱਲ ਵੀ ਕਰਦੇ ਨੇ ਵੀ ਇਹ ਕੌਣ ਨੇ, ਕੀ ਗੱਲ ਹੈ। ਮੈਨੂੰ ਤਾਂ ਇਹ ਵੀ ਲੱਗਦਾ ਵੀ ਅਰਵਿੰਦ ਕੇਜਰੀਵਾਲ ਨੇ ਪਛਾਣ ਲਿਆ ਹੋਣਾ ਵੀ ਇਹ ਕੁੜੀ ਨੂੰ ਮੈਂ ਭੈਣ ਕਹਿ ਕੇ ਟੈਂਕੀ ਤੋਂ ਉਤਾਰਿਆ ਸੀ ਤੇ ਅੱਜ ਉਹੀ ਭੈਣ ਮੇਰੇ ਮੂਹਰੇ ਆ ਕੇ ਖੜ੍ਹੀ ਹੋ ਗਈ। ਉਸ ਤੋਂ ਬਾਅਦ ਉੱਥੋਂ ਦਾ ਜਿਹੜਾ ਸੀਨ ਹੈ, ਉੱਥੋਂ ਜਿਹੜੇ ਜਿਹੜੇ ਹਾਲਾਤ ਮੈਂ ਤੁਹਾਡੇ ਨਾਲ ਬਿਆਨ ਕਰਨ ਲੱਗਿਆ, ਮੈਨੂੰ ਆਪ ਨੂੰ ਸੁਣ ਕੇ ਦੇਖ ਕੇ ਮੈਂ ਦੰਗ ਰਹਿ ਗਿਆ ਕਿ ਇਹੋ ਜਿਹਾ ਕੁਛ, ਇਹੋ ਜਿਹਾ ਵਰਤਾਰਾ ਸਾਡੇ ਪੰਜਾਬੀਆਂ ਨਾਲ, ਸਾਡੇ ਨੌਜਵਾਨਾਂ ਨਾਲ, ਇਹ ਪੰਜਾਬ 'ਚ, ਪੰਜਾਬ ਦੇ ਨਾਲ ਜਿਹੜਾ ਪਟਿਆਲਾ ਹਾਰਟ ਆਫ ਕਹਿ ਸਕਦੇ ਹਾਂ ਆਪਾਂ ਪੰਜਾਬ ਕਿਹਾ ਜਾਂਦਾ ਹੈ, ਦਿਲ ਦੀ ਧੜਕਣ ਕਿਹਾ ਜਾਂਦਾ ਹੈ, ਉੱਥੇ ਇਹੋ ਜਿਹਾ ਕੁਛ ਹੋ ਰਿਹਾ, ਉਹ ਵੀ ਇੱਕ ਐਡਵੋਕੇਟ ਨਾਲ। ਬੜੀ ਮੈਂ ਪਰੇਸ਼ਾਨ ਤੇ ਦੰਗ ਮੈਂ ਉਹ ਤੋਂ ਬਾਅਦ ਦੀ ਗੱਲ ਆਉਣਾ ਜੀ।
ਤੁਹਾਡੇ ਕੇਸਾਂ ਦੀ ਤੇ ਦਸਤਾਰ ਦੀ ਵੀ ਬੇਅਦਬੀ ਹੋਈ।
ਜਦੋਂ ਅਸੀਂ ਉੱਥੇ ਉਹ ਪਰਚੇ ਖੰਡਿਆ ਦਿੰਦੇ ਹਾਂ ਵੀ ਸਾਡੀ ਕਦੋਂ ਨਹੀਂ ਸੁਣੀ ਜਾਂਦੀ, ਅਸੀਂ ਪਰਚੇ ਡੇਗ ਦਿੰਦੇ ਹਾਂ। ਉਹ ਤੋਂ ਬਾਅਦ ਜਿਹੜੇ ਉੱਥੋਂ ਦਾ ਤੈਨਾਤ ਬੰਦੇ ਸੀ ਸਿਵਲ 'ਚ, ਜਿਹੜੇ ਉਹ ਸਿਵਲ 'ਚ ਬੰਦੇ ਆਉਂਦੇ ਨੇ ਤੇ ਉਹ ਫੜ ਕੇ ਮੇਰੇ ਮੂੰਹ ਤੇ ਇਸ ਤਰ੍ਹਾਂ ਰੱਖ ਲਾਉਂਦੇ ਨੇ। ਮੈਂ ਕਿਉਂਕਿ ਕੇਜਰੀਵਾਲ ਕੇਜਰੀਵਾਲ ਕਹਿ ਰਿਹਾ ਸੀ, ਮੇਰੇ ਮੂੰਹ ਤੇ ਇਸ ਤਰ੍ਹਾਂ ਇਹ ਬੰਦ ਰੱਖ ਲਾਉਂਦੇ ਨੇ। ਉਹ ਤੋਂ ਬਾਅਦ ਮੈਂ ਫੇਰ ਕਹਿਣਾ ਕੇਜਰੀਵਾਲ, ਜਦੋਂ ਉਹ ਮੂੰਹ ਤੇ ਬੰਦ ਰੱਖ ਲਾਉਂਦੇ ਨੇ, ਐਂ ਘੁੱਟ ਕੇ ਹੱਥ ਰੱਖ ਲਾਉਂਦੇ ਨੇ ਤੇ ਮੇਰੇ ਦਾੜੇ 'ਚ ਉਹਨਾਂ ਦਾ ਹੱਥ ਫਸ ਜਾਂਦਾ, ਦਾੜੇ ਦਾ ਹੱਥ ਫਸਦਾ ਹੁੰਦਾ। ਉਹ ਤੋਂ ਬਾਅਦ ਉਹ ਤਿੰਨ ਚਾਰ ਬੰਦੇ ਹੋਰ ਆਉਂਦੇ ਨੇ, ਮੈਨੂੰ ਨਹੀਂ ਪਤਾ ਲੱਗਿਆ ਉਹ ਕਿੱਧਰੋਂ ਦੀ ਨਿਕਲ ਕੇ ਆਏ, ਕਿ ਉਹ Aam Aadmi Party ਦੇ ਵਰਕਰ ਸੀ। ਇਹ ਵੀ ਮੇਰਾ ਸਵਾਲ ਤੁਹਾਡੇ ਰਾਹੀਂ ਮੈਂ ਪੁਲਿਸ ਪ੍ਰਸ਼ਾਸਨ ਪਟਿਆਲਾ ਨੂੰ ਕਰਨਾ ਚਾਹੁੰਦਾ ਕਿ ਉਹ ਸਿਵਲ 'ਚ ਪੁਲਿਸ ਪ੍ਰਸ਼ਾਸਨ ਸੀ ਕਿ ਸੀਆਈਡੀ, ਜੋ ਵੀ ਇਹਨਾਂ ਦਾ ਡਿਪਾਰਟਮੈਂਟ ਉੱਥੇ ਤੈਨਾਤ ਹੁੰਦਾ। ਉਹ ਤੋਂ ਬਾਅਦ ਮੈਨੂੰ ਉੱਥੋਂ ਖਿੱਚਿਆ ਜਾਂਦਾ, ਮੈਂ ਦੋਨੇ ਬਾਹਾਂ ਪਿੱਛੇ ਖਿੱਚੀਆਂ ਜਾਂਦੀਆਂ ਨੇ, ਮੇਰੀ ਪੱਗ ਉਤਾਰੀ ਜਾਂਦੀ ਹੈ। ਇੱਕ ਉਤਰਨਾ ਹੁੰਦਾ ਜਦੋਂ ਮੇਰੇ ਹੱਥ ਉਹਨੇ ਗਲ 'ਚ ਹੱਥ ਪਾ ਲਿਆ, ਉਹ ਤੋਂ ਬਾਅਦ ਉਹ ਮੇਰੇ ਕੇਸ ਫੜ ਕੇ ਪਿੱਛੇ ਖਿੱਚਦੇ ਨੇ। ਉਸੇ ਤਰ੍ਹਾਂ ਹੀ ਸਿੱਪੀ ਸ਼ਰਮਾ ਨਾਲ ਹੁੰਦਾ, ਮੇਰੇ ਕੇਸ ਫੜ ਕੇ ਪਿੱਛੇ ਖਿੱਚਦੇ ਨੇ। ਮੈਂ ਫੇਰ ਵੀ ਕੇਜਰੀਵਾਲ, ਉਹ ਤੋਂ ਬਾਅਦ ਦੀ ਗੱਲ ਹੈ, ਅਸੀਂ ਕੇਜਰੀਵਾਲ ਮੁਰਦਾਬਾਦ, ਕੇਜਰੀਵਾਲ ਕਾਤਲ ਹੈ, ਇਹ ਅਸੀਂ ਬਾਅਦ ਚ ਨਾਰੇ ਲਾਉਣ ਲੱਗਦੇ ਹਾਂ। ਤੇ ਉਹਦੇ ਦੌਰਾਨ ਸਾਡੇ ਜਿਹੜੇ ਮੂੰਹ ਫੜੇ ਗਏ, ਇੱਕ ਸੰਵਿਧਾਨ ਜਿਹੜਾ ਡਾਕਟਰ BR Ambedkar ਸਾਨੂੰ ਰਾਈਟ ਟੂ ਸਪੀਕ ਦੇ ਕੇ ਗਏ ਨੇ। ਬੜੇ ਅਫਸੋਸ ਦੀ ਗੱਲ ਹੈ, ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ, ਸਰਕਾਰਾਂ ਆਉਂਦੀਆਂ ਤੇ ਸਰਕਾਰਾਂ ਜਾਂਦੀਆਂ ਨੇ, ਮੰਗਾਂ ਰੱਖੀਆਂ ਜਾਂਦੀਆਂ ਨੇ, ਇਕੱਲੀ ਇਹ ਸਰਕਾਰ ਦੀ ਨਹੀਂ, ਪਿਛਲੀਆਂ ਸਰਕਾਰਾਂ 'ਚ ਵੀ ਮੰਗਾਂ ਰੱਖੀਆਂ ਜਾਂਦੀਆਂ ਨੇ, ਪਰ ਜਿਸ ਤਰ੍ਹਾਂ ਕੇਂਦਰ ਦੀ ਸਰਕਾਰ, ਕੇਂਦਰ ਦੀ ਹਕੂਮਤ ਨੇ ਸਾਡੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਡੰਡੇ ਚਲਾਏ, ਕਿੱਲ ਖੜੇ ਕੀਤੇ ਗਏ, ਧੱਜੀਆਂ ਉਡਾਈਆਂ ਗਈਆਂ, ਜਿਹੜਾ ਸਾਡਾ ਸੰਵਿਧਾਨ ਬਣਿਆ ਹੋਇਆ ਕਨਸਟੀਟਿਊਸ਼ਨ ਆਫ ਇੰਡੀਆ, ਉਸੇ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਕੱਲ੍ਹ ਸਾਡੀਆਂ ਪੱਗਾਂ ਰੋਲੀਆਂ ਗਈਆਂ ਪੈਰਾਂ 'ਚ। ਇਹੀ Bhagwant Maan ਕਹਿੰਦਾ ਸੀ ਵੀ ਸਰਕਾਰਾਂ 'ਚ ਲੋਕੀ ਜਿਹੜੇ ਨੌਜਵਾਨ ਮੁੰਡੇ ਨੇ, ਬੇਰੁਜ਼ਗਾਰ ਮੁੰਡੇ ਨੇ, ਆਪਦੇ ਕੱਛਾਂ 'ਚ ਪੱਗ ਲੈ ਕੇ ਆਉਂਦੇ ਨੇ। ਇਹ ਸਰਕਾਰ ਇਹ ਗੱਲ ਕਹਿੰਦਾ ਸੀ, ਇਹੀ Bhagwant Maan ਨੇ ਕੱਲ੍ਹ ਸਿੱਧ ਕਰਤਾ।
ਬਿਲਕੁਲ ਇਹ ਗੱਲ
ਉਹ ਦਸਤਾਰ ਦਾ, ਮੇਰੇ ਦਾੜੇ ਦਾ, ਮੇਰੇ ਜਿਹੜੇ ਕੇਸ ਫੜੇ ਗਏ, ਉਹਦੀ ਮੈਂ ਬਤੌਰ ਇੱਕ ਕੰਪਲੇਂਟ ਵੀ ਲਿਖਤੀ ਰੂਪ 'ਚ ਉਹ ਤੋਂ ਬਾਅਦ ਮੈਂ ਦੇ ਕੇ ਆਇਆ। ਸਾਨੂੰ ਪੁਲਿਸ ਪਾਰਟੀ ਉੱਥੋਂ ਚੱਕ ਕੇ ਲੈ ਜਾਂਦੀ ਹੈ ਦੋਨੇ, ਮੈਨੂੰ ਤੇ ਸਿੱਪੀ ਨੂੰ। ਉਹ ਤੋਂ ਬਾਅਦ ਸਾਨੂੰ 2.5 ਘੰਟੇ ਇੱਕ ਕਮਰੇ 'ਚ ਬਿਠਾਇਆ ਜਾਂਦਾ, ਜਿੱਥੇ ਕੋਈ ਏਸੀ, ਕੋਈ ਪੱਖਾ ਨਹੀਂ ਸੀ। ਮੈਂ ਇਹ ਕਹਿਣਾ ਚਾਹਾਂਗਾ, ਇਹ ਮੈਂ ਤਾਂ ਕਹਿਣਾ ਕਿਉਂਕਿ ਇਹ ਤਸ਼ੱਦਦ ਦਾ ਰੂਪ ਸਾਡੇ ਨਾਲ ਸਾਂਝਾ ਹੋਇਆ। ਇੱਕ ਕਮਰੇ 'ਚ ਤਾੜ ਦਿੱਤਾ ਜਾਂਦਾ ਹੈ, 2.5 ਘੰਟਿਆਂ ਬਾਅਦ ਉਹ ਇੰਚਾਰਜ ਸਾਹਿਬ ਆ ਕੇ ਕਹਿੰਦੇ ਨੇ ਵੀ ਸੌਰੀ ਜੀ, ਤੇ ਜਿਹੜਾ ਜਿੱਥੇ ਇਹ ਵਾਕਾ ਹੋਇਆ, ਜਿਹੜਾ ਅਨਾਰਦਾਨਾ ਚੌਂਕ ਹੈ, ਉਹ ਤਾਂ ਸਾਡੇ ਜੁਰੀਡਿਕਸ਼ਨ 'ਚ ਨਹੀਂ ਆਉਂਦਾ। ਇਹ ਕਹਿ ਕੇ 2.5 ਘੰਟਿਆਂ ਬਾਅਦ ਸਾਨੂੰ ਉੱਥੇ ਤੋਰ ਦਿੱਤਾ ਜਾਂਦਾ। ਪਰ ਅਸੀਂ ਈਨ ਮੰਨਣ ਵਾਲੇ ਬੰਦੇ ਨਹੀਂ। ਜਿਸ ਤਰ੍ਹਾਂ ਸਿੱਪੀ ਨੇ ਸੁਹਾਗ ਦੇ ਸਿਰ 'ਤੇ ਨਹੀਂ, ਗਰੀਬ ਪਰਿਵਾਰ ਦੀ ਹੈ, ਰੁਜ਼ਗਾਰ ਨਹੀਂ, ਜਿਸ ਤਰ੍ਹਾਂ ਇਹ ਲੜਦੀ ਹੈ, ਇਹ ਸਾਡੇ ਪੰਜਾਬ ਦੀਆਂ ਧੀਆਂ ਵਾਸਤੇ ਸੇਧ ਬਣਦੀ ਹੈ। ਉਵੇਂ ਬਤੌਰ ਇੱਕ ਵਕੀਲ, ਜੇ ਪੱਗ ਉਹ ਇੱਕ ਨੌਜਵਾਨ ਦੀ ਨਹੀਂ ਉਤਰੀ, ਉਹ ਪੱਗ ਹਰ ਪੰਜਾਬੀ, ਹਰ ਨੌਜਵਾਨ ਦੀ, ਜਿਹੜਾ ਕੋਈ ਪੰਜਾਬ ਲਈ, ਜਿਹੜਾ ਕੋਈ ਪੰਜਾਬ ਦੇ ਮੁੱਦਿਆਂ 'ਤੇ ਬੋਲਦਾ, ਜਿਹੜਾ ਸਰਕਾਰ ਅੱਗੇ ਜਾ ਕੇ ਗੱਲ ਕਰਨ ਦੀ ਜੋ ਆਪਦੇ ਤੌਰ 'ਤੇ ਅਣਖ ਰੱਖਦਾ, ਉਹ ਹਰ ਨੌਜਵਾਨ ਪੰਜਾਬੀ ਦੀ ਪੱਗ ਉਤਰੀ ਹੈ। ਤੇ ਬਤੌਰ ਮੈਂ ਰਿਟਨ 'ਚ ਕੰਪਲੇਂਟ ਦਿੱਤੀ ਹੈ। ਇਹਦੇ ਵਿੱਚ ਹੋਰ ਵੀ ਦੇਖੋ, ਜੋ ਉੱਥੋਂ ਮੈਨੂੰ ਜਾਣਕਾਰੀ ਪ੍ਰਾਪਤ ਹੋਈ, ਜਿਹੜਾ ਅਨਾਰਦਾਨਾ ਚੌਂਕ ਤੋਂ ਏਸੀ ਮਾਰਕੀਟ ਜਾਣਾ ਸੀ, ਉਹ ਟੂ ਵੀਲਰ ਰੋਡ ਹੈ, ਮਤਲਬ ਦੋ ਪਹੀਆਂ ਲਈ ਉਹ ਪ੍ਰਮਾਣਿਤ ਹੈ ਰੋਡ।
ਚਾਰ ਵਹੀਕਲ, ਚਾਰ ਪਹੀਆ, ਉੱਥੇ ਕੋਈ ਵੀ ਵਾਹਨ ਜਾ ਨਹੀਂ ਸਕਦਾ। ਤੇ ਇਹ ਵੱਡੇ ਵੱਡੇ ਜੋ ਉੱਥੋਂ ਜਿਹੜੇ ਟਰੱਕ ਸੀਗੇ, ਜਿਹਦੇ ਵਿੱਚ ਇਹਨਾਂ ਦਾ ਸਾਊਂਡ ਸੀਗਾ, ਉਹ ਵੱਡੇ ਵੱਡੇ ਵਾਹਨ ਉੱਥੋਂ ਦੀ ਲੈ ਕੇ ਗਏ ਨੇ। ਮੈਂ ਡੀਸੀ ਪਟਿਆਲਾ ਤੋਂ ਇਹ ਪੁੱਛਣਾ ਚਾਹੁੰਦਾ, ਪਰਮਿਸ਼ਨ ਦਿੱਤੀ ਗਈ ਤੇ ਕੀ ਬਿਹਾਫ ਤੇ ਦਿੱਤੀ ਗਈ? ਜੇ ਉੱਥੇ ਕੁਛ ਨਾ ਕੁਛ ਜੋ ਘਟਨਾ ਕੋ ਉੱਥੇ ਹੋ ਜਾਂਦੀ, ਉੱਥੇ ਕੋਈ ਭੱਜਣ ਦਾ ਥਾਂ ਨਹੀਂ, ਉੱਥੇ ਐਂਬੂਲੈਂਸ ਪਹੁੰਚਣ ਦਾ ਥਾਂ ਨਹੀਂ, ਉੱਥੇ ਫਾਇਰ ਬ੍ਰਿਗੇਡ ਪਹੁੰਚਣ ਦਾ ਥਾਂ ਨਹੀਂ, ਤੇ ਆਮ ਲੋਕਾਂ ਲਈ ਉਹ ਜਿਹੜਾ ਟੂ ਵੀਲਰ ਰੋਡ ਸੀ, ਉਹ ਕੱਲ੍ਹ ਚਾਰ ਵੀਲਰ ਰੋਡ ਕੀਤਾ ਗਿਆ। ਤੇ ਇੱਕ ਨੌਜਵਾਨ ਦੀ, ਇੱਕ ਉਹ ਪੰਜਾਬੀ ਦੀ, ਜਿਹੜਾ ਅਮਨ ਕਾਨੂੰਨ ਨੂੰ ਮੰਨਦਾ ਹੋਇਆ ਖਾਲੀ ਹੱਥਾਂ ਨਾਲ ਉੱਥੇ ਗਿਆ ਸੀ ਆਪਦੀ ਗੱਲ ਰੱਖਣ। ਇਹੀ Bhagwant Maan ਕਹਿੰਦਾ ਸੀ ਵੀ ਤੁਸੀਂ ਸਵਾਲ ਕਰੋ, ਤੁਸੀਂ ਲੀਡਰਾਂ ਤੋਂ ਸਵਾਲ ਕਰੋ, ਪਰ ਕੱਲ੍ਹ ਸਵਾਲ ਦੀ ਥਾਂ ਸਾਡੀਆਂ ਜਿਹੜੀਆਂ ਇੱਜ਼ਤਾਂ ਸੀ ਉਹ ਪੱਗਾਂ ਰੁਲੀਆਂ ਗਈਆਂ।
ਪੱਗਾਂ ਰੋਲੀਆਂ। ਸਿੱਪੀ ਜੀ, ਤੁਸੀਂ ਸਵਾਲ ਕਰਨ ਗਏ ਸੀ, ਤੁਹਾਡੇ ਦੋ ਭਰਾ, ਦੋ ਮੁੱਖ ਮੰਤਰੀ ਉੱਥੇ ਸੀ, ਤੁਹਾਨੂੰ ਲੱਗਦਾ ਸੀ ਕਿ ਤੁਹਾਡੇ ਨਾਲ ਇਹ ਕੁਝ ਹੋਊਗਾ ਉੱਥੇ?
ਬਾਈ ਜੀ, ਸਾਨੂੰ ਪਤਾ ਹੀ ਹੈ, ਕਿਉਂਕਿ ਜਦੋਂ ਕੇਜਰੀਵਾਲ ਜੀ ਤੇ Bhagwant Maan ਜੀ ਦਾ ਕੋਈ ਪ੍ਰੋਗਰਾਮ ਹੁੰਦਾ ਜਾਂ ਕੇਜਰੀਵਾਲ ਪੰਜਾਬ ਆਉਂਦੇ, ਮੈਨੂੰ ਚੱਕ ਕੇ ਥਾਣੇ 'ਚ ਬਿਠਾ ਦਿੰਦੇ ਨੇ। ਸ਼ਾਇਦ ਮੈਂ ਇਸ ਵਾਰ ਘਰ ਸੀ ਤੇ ਮੈਂ ਸੋਚਿਆ ਵੀ ਮਿਲਣਾ ਚਾਹੀਦਾ, ਕਿਉਂਕਿ ਹੁਣ ਮੇਰੇ 'ਤੇ ਇੱਦਾਂ ਦੀ ਵਿਪਤਾ ਆ ਚੁੱਕੀ ਹੈ, ਕਿਉਂਕਿ ਮੇਰੇ ਕੋਲ ਕੋਈ ਆਪਸ਼ਨ ਹੀ ਨਹੀਂ ਹੈਗਾ, ਨਾ ਮੇਰੇ ਕੋਲ ਰੁਜ਼ਗਾਰ ਆ, ਸਾਡੀ ਨੌਕਰੀ ਖਤਮ ਕਰਤੀ। ਤੇ ਮੈਂ ਕਹਿੰਦੀ Bhagwant Maan ਤੇ ਕੇਜਰੀਵਾਲ ਹੀ ਮੇਰੇ ਘਰ ਵਾਲੇ ਦੇ ਕਾਤਲ ਨੇ, ਕਿਉਂਕਿ ਇਹਨਾਂ ਨੇ ਕਿਹਾ ਸੀ ਅਸੀਂ 4 ਦਿਨਾਂ 'ਚ, 4 ਮਹੀਨੇ 'ਚ ਚਿੱਟਾ ਬੰਦ ਕਰ ਦਾਂਗੇ, ਪਰ ਮੈਂ ਕਹਿੰਦੀ ਹੁਣ ਸ਼ਰੇਆਮ ਮਿਲ ਰਿਹਾ। ਸ਼ਾਇਦ ਨਸ਼ੇੜੀ ਨਹੀਂ ਮਾੜੇ ਹੈਗੇ, ਪਰ ਜਿਹੜਾ ਨਸ਼ਾ ਵਿਕ ਰਿਹਾ ਹੈਗਾ ਨਾ, ਉਹ ਮਾੜਾ ਗਾ, ਕਿਉਂਕਿ ਪਹਿਲਾਂ ਸਰਕਾਰਾਂ ਵੇਚਦੀਆਂ ਸੀ ਦੂਜੀਆਂ, ਹੁਣ ਵੀ ਤਾਂ ਸਰਕਾਰ ਆ, ਹੁਣ ਕੌਣ ਵੇਚ ਰਿਹਾ ਸਰਕਾਰ? ਮੈਂ ਤਾਂ ਉਹਨਾਂ ਨੂੰ ਮਿਲਣ ਗਈ ਸੀ, ਉਹਨਾਂ ਨੂੰ ਦੱਸਣਾ ਚਾਹੁੰਦੀ ਸੀ ਵੀ ਤੁਹਾਡੇ ਹੁੰਦੇ ਹੋਏ ਮੇਰੇ ਨਾਲ ਆਹ ਸੀ, ਤੁਸੀਂ ਰੁਜ਼ਗਾਰ ਨਹੀਂ ਦਿੱਤਾ ਸੀ, ਕਮ ਸੇ ਕਮ ਮੇਰੇ ਇੱਕ ਸਹਾਰਾ ਤਾਂ ਹੈਗਾ ਸੀ ਮੇਰੇ ਸਿਰ 'ਤੇ, ਮੇਰੇ ਕੋਲ ਤਾਂ ਹੁਣ ਉਹ ਵੀ ਨਹੀਂ ਹੈਗਾ। ਮੈਂ ਤਾਂ ਇਹ ਗੱਲ ਕਰਨ ਗਈ ਸੀ, ਪਰ ਉਹਨਾਂ ਨੇ ਸਾਡੇ ਨਾਲ ਜਦੋਂ ਪਤਾ ਲੱਗਿਆ ਕਿ ਅਸੀਂ ਪਹੁੰਚਿਆ, ਸਾਡੇ ਨਾਲ ਇੰਨੀ ਬਦਸਲੂਕੀ ਕੀਤੀ। ਕੇਜਰੀਵਾਲ ਤੇ Bhagwant Maan ਖੁਦ ਦੇਖ ਰਹੇ ਨੇ, ਸਾਡੇ ਕੋਲ ਵੀਡੀਓ ਪਈਆਂ ਨੇ, ਤੁਸੀਂ ਉਹਨਾਂ 'ਚ ਦੇਖ ਸਕਦੇ ਹੋ, ਚੰਗੀ ਤਰ੍ਹਾਂ ਦੇਖਿਆ ਉਹਨਾਂ ਨੇ। ਪਰ ਬੇਸ਼ਰਮੀ ਦੀ ਗੱਲ ਆ ਕਿ ਜਦੋਂ ਵੋਟਾਂ ਲੈਣੀਆਂ ਸੀ, ਸੱਤਾ ਵਿੱਚ ਆਉਣਾ ਸੀ, ਇੱਕ ਕੁਰਸੀ ਲੈਣੀ ਸੀ ਪੰਜਾਬ 'ਚ, ਤਾਂ ਬੜਾ ਇਮੋਸ਼ਨਲ ਸਟੰਟ ਖੇਡਿਆ ਉਹਨਾਂ ਨੇ ਸਾਡੇ ਨਾਲ। ਮੈਨੂੰ ਭੈਣ ਬੋਲਿਆ ਉਹਨਾਂ ਨੇ, ਧਰਨਾ ਧਰਨਾ ਗੇਮ ਖੇਡੀ ਸੀ ਇੱਕ, ਠੀਕ ਹੈ, ਜਦੋਂ ਪੂਰੇ ਪੰਜਾਬ 'ਚ ਧਰਨਾ ਲੱਗ ਰਿਹਾ ਸੀ, ਚੰਨੀ ਸਰਕਾਰ ਸੀ। ਤੇ ਮੇਰੇ ਖਿਆਲ 'ਚ ਜੇ ਹੁਣ ਇੱਦਾਂ ਹੀ ਚੱਲਦਾ ਰਿਹਾ, ਲੋਕ ਜਾਗ ਚੁੱਕੇ ਨੇ, ਤੇ ਹੁਣ ਮੈਂ ਚੁੱਪ ਹੋ ਕੇ ਤਾਂ ਬੈਠਣ ਵਾਲੀ ਹੈ ਨਹੀਂ।
ਇੱਕ ਸਮਾਂ ਸੀਗਾ ਜਦੋਂ ਤੁਹਾਡੇ ਕੋਲ ਜਾ ਕੇ ਤੁਹਾਨੂੰ ਟੈਂਕੀ ਤੋਂ ਉਤਾਰਿਆ, ਤੁਹਾਨੂੰ ਭੈਣ ਕਿਹਾ। ਅੱਜ ਤੁਸੀਂ ਉਹਨਾਂ ਕੋਲੇ ਪਹੁੰਚੇ ਸੀ, ਦੋਵੇਂ ਮੁੱਖ ਮੰਤਰੀ ਇਕੱਠੇ ਸੀ ਤੇ ਤੁਹਾਡੇ ਉੱਪਰ ਜੋ ਤਸ਼ੱਦਦ ਹੋ ਰਿਹਾ ਸੀ ਉਹ ਵੀ ਉਹਨਾਂ ਦੋਵਾਂ ਨੇ ਦੇਖਿਆ ਤੇ ਫਿਰ ਵੀ ਕੁਝ ਨਹੀਂ ਬੋਲੇ, ਕੀ ਮਹਿਸੂਸ ਹੋਇਆ?
ਭਾਜੀ, ਟਾਈਮ ਦੀ ਗੱਲ ਆ, ਜਿਸ ਦਿਨ ਪਹਿਲੇ ਦਿਨ ਆਏ ਸੀ, ਮੈਂ ਉਦੋਂ ਉੱਤੇ ਸੀ ਟੈਂਕੀ ਦੇ ਨਾ, ਇਹ ਨੀਚੇ ਖੜੇ ਸੀ Bhagwant Maan, ਕੇਜਰੀਵਾਲ। ਅੱਜ ਇਹ ਉੱਪਰ ਸੀ, ਮੈਂ ਨੀਚੇ ਸੀ, ਮੈਂ ਚੀਕ ਰਹੀ ਸੀ। ਉਦੋਂ ਮੈਂ ਰੋਂਦੀ ਸੀ ਉੱਪਰ ਕਿ ਮੈਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਅੱਜ ਉੱਪਰ ਸੀ, ਮੈਂ ਨੀਚੇ ਖੜੀ ਸੀ, ਤਾਂ ਵੀ ਮੈਂ ਰੋ ਰੋ ਰਹੀ ਸੀ। ਉਦੋਂ ਵੀ ਇਹਨਾਂ ਦੋਨਾਂ ਨੇ ਦੇਖਿਆ, ਉਦੋਂ ਵੀ ਇਹਨਾਂ ਨੂੰ ਝੂਠਾ ਵਾਅਦਾ ਦਿੱਤਾ ਕਿ ਤੁਹਾਡੀ ਮਦਦ ਕਰਾਂਗੇ, ਤੂੰ ਮੇਰੀ ਭੈਣ ਆ। ਅੱਜ ਇਹਨੇ ਆਪਦੀ ਭੈਣ ਨੂੰ ਮਤਲਬ ਛਿੱਤਰ ਹੀ ਕਹੂੰਗੀ, ਸਾਡੇ ਜੁੱਤੀਆਂ ਪੈ ਰਹੀਆਂ ਸੀ, ਭੈਣਾਂ ਦੀਆਂ ਚੁੰਨੀਆਂ ਸਿਰ ਤੋਂ ਲਹਿੰਦੀਆਂ ਨੇ, ਮੁੰਡਿਆਂ ਦੀ ਪੱਗਾਂ ਲਹਿੰਦੀਆਂ ਨੇ। ਕਿ Bhagwant Maan ਉਹੀ ਆ ਜਦੋਂ ਕਹਿੰਦਾ ਸੀ ਦੂਸਰੀ ਸਰਕਾਰਾਂ ਨੂੰ ਕਿ ਮੁੰਡਿਆਂ ਦੀ ਪੱਗਾਂ ਲਹਿੰਦੀਆਂ ਨੇ, ਕੁੜੀ ਜਦੋਂ ਮਾਂ ਸ਼ਾਮ ਨੂੰ ਆਉਂਦੇ ਨੇ, ਕੱਛਾਂ 'ਚ ਪੱਗ ਲੈ ਕੇ ਆਉਂਦੇ ਨੇ। ਮੈਂ ਕਹਿੰਦੀ ਹੁਣ ਉਹ ਪੱਗ ਨਹੀਂ ਲਹਿ ਰਹੀ। ਇੱਕ ਸਰਦਾਰ ਬੰਦਾ ਹੋ ਕੇ ਸਰਦਾਰ ਦੀ ਪੱਗ ਲਹਿੰਦਾ ਦੇਖ ਰਿਹਾ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ, ਜਿਹੜੀ ਪੱਗ ਸਾਡੀ ਲਾਹੀ ਨਾ, ਉਹ ਵੀ ਸਰਦਾਰ ਬੰਦਾ ਸੀ। ਜੇ ਇਹੀ ਪੱਗ ਕਿਸੇ ਮੋਨੇ ਬੰਦੇ ਦੇ ਹੱਥ 'ਤੇ ਲੱਗਿਆ ਹੁੰਦਾ ਨਾ, ਬਹੁਤ ਵੱਡਾ ਇਸ਼ੂ ਕ੍ਰੀਏਟ ਕਰਨਾ ਸੀ। ਹੁਣ ਕਿੱਧਰ ਗਏ ਸਾਰੇ? ਮਤਲਬ ਸਰਦਾਰ ਸਰਦਾਰ ਦੀ ਪੱਗ ਲਾਹ ਸਕਦਾ ਗਾ,
ਮਤਲਬ ਜਦੋਂ ਅਕਾਲੀ ਦਲ ਮੌਕੇ ਬਹੁਤ ਸਾਰੀਆਂ ਗੱਲਾਂ ਹੋਈਆਂ ਤਾਂ ਕਹਿੰਦੇ ਅਕਾਲੀ ਦਲ ਨੇ ਬੇਅਦਬੀਆਂ ਕਰਾਈਆਂ। ਹੁਣ ਮੁੱਖ ਮੰਤਰੀ Bhagwant Maan, ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਮੂਹਰੇ ਬਾਈ ਦੀ ਪੱਗ ਜਿਹੜੀ ਲਾਹੀ ਗਈ, ਤਾਂ ਫਿਰ ਇਹ ਵੀ ਤਾਂ ਕਿਹਾ ਜਾ ਸਕਦਾ ਕਿ ਇਹਨਾਂ ਦੋਵਾਂ ਨੇ ਕਰਵਾਈ ਬੇਪੱਤੀ।
ਬਈ ਸਭ ਕੁਝ ਚੱਲਦਾ ਰਾਜਨੀਤਿਕ ਜਾਂਚ, ਇੱਕ ਦੂਜੇ ਨੂੰ ਬਦਨਾਮ ਕਰਨ ਲਈ ਬਹੁਤ ਕੁਝ ਕਹਿੰਦੇ ਨੇ, ਤੁਹਾਨੂੰ ਵੀ ਪਤਾ, ਆਪਾਂ ਨੂੰ ਵੀ ਪਤਾ, ਪਰ ਕਹਿੰਦੇ ਨੇ ਜਿਹੜਾ ਬੋਲਦਾ ਉਹਦੇ ਬਸ ਇਹ ਫੜ ਲੈਂਦੇ, ਕਟਾਪਾ ਚਾੜਦੇ ਨੇ। ਪਰ ਤੁਹਾਨੂੰ ਪਤਾ ਹੈਗਾ ਜਿੱਥੋਂ ਤੱਕ ਇਹ ਆਪਦੀ ਅੱਖਾਂ ਸਾਹਮਣੇ ਜੇ ਵਾਕਈ ਇਹਨਾਂ 'ਚ ਇਨਸਾਨੀਅਤ ਹੁੰਦੀ, ਲੋਕਾਂ 'ਚ ਇੱਕ ਪਲੱਸ ਪੁਆਇੰਟ ਜਾਂਦਾ। ਜੋ ਸਾਡੇ ਨਾਲ ਹੋ ਰਿਹਾ ਸੀ ਕੇਜਰੀਵਾਲ ਤੇ Bhagwant Maan ਨੇ ਦੇਖੀ ਸੀ, ਰੁੱਕ ਕੇ ਬੋਲ ਵੀ ਤਾਂ ਸਕਦੇ ਸੀ ਵੀ ਛੱਡੋ ਛੱਡੋ, ਕੀ ਗੱਲ ਹੋਈ ਆ, ਕੋਈ ਵੱਡਾ ਤਾਂ ਨਹੀਂ ਸੀ, ਤੁਸੀਂ ਦਿੱਲੀ ਤੋਂ ਆਏ ਹੋ, ਜਦੋਂ ਤੁਹਾਨੂੰ ਸਾਡੀ ਲੋੜ ਸੀ ਤੁਸੀਂ ਦਿੱਲੀ ਤੋਂ ਚੱਲ ਕੇ ਆਏ ਸੀ, ਤੇ ਅੱਜ ਅਸੀਂ ਤੁਹਾਡੇ ਕੋਲ ਖੜੇ ਹਾਂ, ਤੁਹਾਨੂੰ ਚੀਕਾਂ ਮਾਰ ਰਹੇ ਹਾਂ ਵੀ ਅਸੀਂ ਉਹੀ ਹਾਂ, ਤਾਂ ਅੱਜ ਮਿਲ ਨਹੀਂ ਰਹੇ।
ਮੁੱਖ ਮੰਤਰੀ Bhagwant Maan ਕਹਿੰਦੇ ਹੁੰਦੇ ਸੀ ਕਿ ਸਵਾਲ ਕਰਿਆ ਕਰੋ, ਤੇ ਕਹਿੰਦੇ ਹੁੰਦੇ ਸੀ ਮੈਂ ਲੀਡਰਾਂ ਨੂੰ ਸਵਾਲ ਕਰਨਾ ਸਿਖਾਇਆ, ਲੋਕ ਜਿਹੜੇ ਸਵਾਲ ਕਰ ਰਹੇ ਨੇ ਲੀਡਰਾਂ ਨੂੰ ਉਹ ਮੈਂ ਕਰਨੇ ਸਿਖਾਏ ਆ। ਤੇ ਹੁਣ ਜਦੋਂ ਖੁਦ ਸਿਰਫ ਤੁਹਾਡੇ ਨਾਲ ਨਹੀਂ ਹੋਇਆ, ਹੋਰ ਵੀ ਜੇ ਕਿਤੇ ਹੋਇਆ, ਰਾਮਪੁਰੇ ਵੀ ਹੋਇਆ, ਹੋਰ ਬਹੁਤ ਸਾਰੀ ਥਾਈਂ ਵੀ ਹੋਇਆ, ਜਿੱਥੇ ਵੀ Bhagwant Maan ਹੋਰਾਂ ਨੂੰ ਜਾਂ ਐਮਐਲਏ ਮੰਤਰੀਆਂ ਨੂੰ ਸਵਾਲ ਪੁੱਛੇ ਜਾਂਦੇ ਆ ਤਾਂ ਉਹਨਾਂ ਨੂੰ ਚੱਕ ਚੱਕ ਜੇਲ੍ਹਾਂ 'ਚ, ਚੱਕ ਚੱਕ ਥਾਣਿਆਂ 'ਚ ਸੁੱਟਿਆ ਜਾਂਦਾ।
ਬਾਈ ਜੀ ਦੇਖੋ, ਇਹਨਾਂ ਨੇ ਬੋਲਣਾ ਤਾਂ ਖੁਦ ਹੀ ਲਾਇਆ ਮੂਹਰੇ। ਸਾਨੂੰ ਇੱਕ ਉਸ ਟਾਈਮ ਪੰਜਾਬ 'ਚ ਇੱਦਾਂ ਦਾ ਮਾਹੌਲ ਸੀ ਜਦੋਂ ਕਿਸਾਨੀ ਧਰਨਾ ਲੱਗ ਰਿਹਾ ਸੀ, ਸ਼ਾਇਦ ਉਦੋਂ ਆਪਾਂ ਲੀਡਰਾਂ ਨੂੰ ਸਵਾਲ ਨਹੀਂ ਕਰਦੇ ਸੀ, ਜਿਵੇਂ ਉਹਨਾਂ ਨੇ ਕਹਤੇ ਸੀ ਹਾਂ ਜੀ ਹਾਂ ਹਜ਼ੂਰੀ ਹਜ਼ੂਰੀ, ਬਸ ਹੱਥ ਜੋੜਦੇ ਸੀ। ਪਰ Bhagwant Maan ਨੇ ਬੋਲਣਾ ਸਿਖਾਤਾ। ਅਸੀਂ ਹੁਣ ਇਹਨਾਂ ਨੂੰ ਸਵਾਲ ਪੁੱਛਦੇ ਹਾਂ, ਉਸ ਟਾਈਮ ਇਹਨੂੰ ਅਸੀਂ ਪੁੱਛਣਗੇ ਸਵਾਲ ਕੋਈ ਬੜੀ ਔਖਾ ਨਹੀਂ, ਪਰ ਹੁਣ ਆਪਦੀ ਕੁਰਸੀ 'ਤੇ ਬੈਠਾ ਉਹਨੂੰ ਪਤਾ ਤਕਲੀਫ ਹੁੰਦੀ ਆ, ਪਰ ਇਹ ਭੁੱਲ ਗਿਆ ਕਿ ਭੱਜਦੇ ਨੂੰ ਬਾਣ ਬਰਾਬਰ ਹੁੰਦੇ ਨੇ। ਜੇ ਹੁਣ ਅਸੀਂ ਸਵਾਲ ਪੁੱਛਾਂਗੇ ਤਾਂ ਜਿਹੜੀ ਸਾਡੀ ਚੀਜ਼ ਆ, ਸਾਡਾ ਹੱਕ, ਅਸੀਂ ਤਾਂ ਮੰਗਾਂ ਮੰਗਾਂਗੇ। ਹੁਣ ਜੇ ਤੁਸੀਂ ਸਾਡਾ ਹੱਕ ਨਹੀਂ ਦੋਗੇ, ਫਿਰ ਅਸੀਂ ਤੁਹਾਡੀ ਕੁਰਸੀ ਨੂੰ ਹੱਥ ਪਾਵਾਂਗੇ, ਤੁਹਾਡੀ ਕੁਰਸੀ ਦੇ ਚਾਰੇ ਬਾਵੇ ਤਾਂ ਹਿੱਲਣਗੇ ਹਿੱਲਣਗੇ। ਤੇ ਹੁਣ ਰੋਕ ਕੇ ਤਾਂ ਅਸੀਂ ਬੈਠਣ ਵਾਲੇ ਹੈ ਨਹੀਂ, ਜਿੱਥੇ ਚਾਹੇ ਮਾਰਨ ਚਾਹੇ ਕੁਛ ਮਰਜ਼ੀ ਕਰਨ, ਜਿੱਥੇ ਮਿਲਣਗੇ ਉੱਥੇ ਹੀ ਜਲੂਸ ਕੱਢੂੰਗੀ, ਕਿਉਂਕਿ ਮੇਰੇ ਕੋਲ ਖੋਣ ਨੂੰ ਕੁਛ ਨਹੀਂ ਬਚਿਆ ਹੈਗਾ। ਨਾ ਤਾਂ ਮੇਰਾ ਕੋਈ ਬੱਚਾ ਹੈਗਾ ਕਿ ਮੈਂ ਉਹਦੇ ਸਹਾਰੇ ਜ਼ਿੰਦਗੀ ਕੱਢ ਲੂੰਗੀ, ਨਾ ਵੀ ਮੇਰਾ ਪਰਿਵਾਰ ਆ, ਮੈਂ ਇਕੱਲੀ ਹਾਂ। ਮੈਂ ਕਹਿੰਦੀ ਜੇ ਅੱਜ ਮੇਰੇ ਹਾਲ ਇੱਦਾਂ ਦੇ ਪੰਜਾਬ ਦੀ ਕੋਈ ਹੋਰ ਧੀ ਦਾ ਨਾ ਹੋਵੇ, ਕਿਉਂਕਿ 13 ਸਾਲ ਭਰਤੀ ਇਹਨਾਂ ਨੇ ਆ ਕੇ ਰੱਦ ਕਰਤੀ, ਪੋਸਟਾਂ ਵੀ ਸਰਕਾਰਾਂ ਕੱਢਦੀਆਂ ਨੇ, ਰੱਦ ਵੀ ਇਹੀ ਕਰਦੀਆਂ ਨੇ, ਕੋਰਟ ਦੇ ਵਿੱਚ ਵੀ ਇਹੀ ਭੇਜਦੇ ਨੇ, ਸਾਡਾ ਕੀ ਕਸੂਰ ਆ? ਪੇਪਰ ਵੀ ਲੀਕ ਇਹੀ ਕਰਦੇ ਨੇ। 43,000 ਹੀ ਨੌਕਰੀ ਦੇਤੀ, 43,000 'ਚੋਂ 43 ਬੰਦੇ ਦਿਖਾ ਦਿਓ। ਇਹ ਸਭ ਚੱਟੇ ਵੱਟੇ ਨੇ। ਮੈਂ ਕਹਿੰਦੀ ਹਾਂ ਇੰਨੀ ਗੰਦੀ ਸਰਕਾਰ ਨਾ ਕੋਈ ਆਊਗੀ। ਕੇਜਰੀਵਾਲ ਨੂੰ ਤਾਂ ਮੈਂ ਠੱਗ ਕਹਿੰਦੀ ਦਿੱਲੀ ਦਾ, ਠੀਕ ਹੈ। Bhagwant Maan ਨੂੰ ਤੁਸੀਂ ਕਹਿੰਦੇ ਕਿ ਪੰਜਾਬ 'ਚ ਨਸ਼ਾ ਬੰਦ ਕਰਨਗੇ, ਜੋ ਖੁਦ ਨਸ਼ੇੜੀ ਆ ਮੇਰੇ ਖਿਆਲ 'ਚ ਬੰਦ ਨਹੀਂ ਕਰ ਸਕਦਾ ਨਸ਼ਾ। ਨਸ਼ਾ ਕਿੱਥੋਂ ਬੰਦ ਕਰੂਗਾ ਜਦੋਂ ਖੁਦ ਨਸ਼ੇੜੀ ਆ? ਮੈਂ ਤਾਂ ਉਹਨੂੰ ਨਸ਼ੇੜੀ ਕਹਿ ਕੇ ਬੋਲੂੰਗੀ, ਕਿਉਂਕਿ ਉਹ ਚੀਜ਼ ਨਾਲ ਮੇਰਾ ਘਰ ਖਰਾਬ ਹੋਇਆ, ਉਹ ਤਕਲੀਫ ਮੈਂ ਹੰਢਾਈ ਆ। ਜੋ ਦਰਦ ਆਪਾਂ ਉਹਦੇ ਪਿੰਡੇ 'ਤੇ ਹੰਢਾਉਂਦੇ ਨਾ, ਉਹ ਚੀਜ਼ ਦਾ ਜ਼ਿਆਦਾ ਤਕਲੀਫ ਹੁੰਦੀ ਆ। ਮੈਂ ਕੋਈ ਬੁੜੀ ਨਹੀਂ, ਕੋਈ ਉਹ ਨਹੀਂ, ਕੋਈ ਕੁੜੀ ਹਾਂ, ਮੈਨੂੰ ਪਤਾ ਮੈਨੂੰ ਕੀ ਕੀ ਫੇਸ ਕਰਨਾ ਪੈਂਦਾ ਗਾ, ਪਰ ਮੈਨੂੰ ਫਿਰ ਵੀ ਇੱਕ ਬੰਦਿਆਂ ਵਾਂਗੂ ਬੰਦਿਆਂ ਵਿੱਚ ਤੁਰਦੀ ਹਾਂ ਰਹਿੰਦੀ ਹਾਂ, ਪਰ ਕਿਤੇ ਨਾ ਕਿਤੇ ਮੈਂ ਵੀ ਇੱਕ ਕੁੜੀ ਹਾਂ, ਇੱਕ ਡਰ ਵੀ ਹੁੰਦਾ ਗਾ, ਪਰ ਮੈਂ ਫਿਰ ਵੀ ਆਪਣੇ ਆਪ ਨੂੰ ਬਹੁਤ ਸਟਰੋਂਗ ਲੈ ਕੇ ਚੱਲਦੀ ਹਾਂ। ਪਰ ਇਹਨਾਂ ਜਲੂਸ ਜਿਹੜਾ ਕੱਢਣਾ ਗਾ ਕੱਢੂੰਗੀ, ਕਿਉਂਕਿ ਮੇਰੇ ਨਾਲ ਜੋ ਹੋਇਆ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਦੁਬਾਰੇ ਪੰਜਾਬ 'ਚ ਅਸੀਂ ਕਿਸੇ ਨਾਲ ਇੱਦਾਂ ਨਾ ਕਰੀਏ।
ਹੁਣ ਕੱਲ੍ਹ ਨੂੰ ਵੋਟਾਂ ਨੇ ਪੰਜਾਬ ਦੇ ਵਿੱਚ, Bhagwant Maan ਕਹਿੰਦੇ ਅਸੀਂ 13-0 ਦੇ ਨਾਲ ਜਿੱਤਣਾ ਹੈ, ਤੇ ਤੁਹਾਨੂੰ ਭੈਣ ਕਿਹਾ ਤੇ ਭੈਣ ਦੇ ਨਾਲ ਹੀ ਜੇ ਦੋਵਾਂ ਨੇ ਧੋਖਾ ਕਰਤਾ ਭਗਵੰਤ ਤੇ ਕੇਜਰੀਵਾਲ ਨੇ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰੂੰਗੀ ਬਾਈ ਜੀ, ਜੇ ਤੁਸੀਂ 2.5 ਸਾਲ ਛਿੱਤਰ ਖਾ ਲਏ ਜਾਂ 2.5 ਸਾਲ ਹੋਰ ਛਿੱਤਰ ਖਾਣੇ ਇਹਨਾਂ ਤੋਂ ਦੇਖਣਾਗਾ, ਤਾਂ ਜੋ ਤੁਹਾਡਾ ਦਿਲ ਕਰਦਾ ਕਰ ਲਓ, ਕਿਉਂਕਿ ਇਹ ਗੰਦੀਆਂ ਸਰਕਾਰਾਂ ਨੇ ਜਦੋਂ ਆਪਣਾ ਤੁਸੀਂ ਇਹ ਦੇਖੋ 2.5 ਸਾਲ 'ਚ ਨਿਕਲੇ ਨਹੀਂ, ਬਰਸਾਤੀ ਡੱਡੂ ਨੇ ਇਹ। ਅੱਜ ਮੀਂਹ ਪਿਆ ਤਾਂ ਬਾਹਰ ਆ ਗਏ, ਵੋਟਾਂ ਆ ਗਈਆਂ ਤਾਂ ਬਾਹਰ ਆ ਗਏ। ਪਹਿਲਾਂ ਕੋਈ ਆ ਕੇ ਖੜਿਆ, ਕਿਸੇ ਨੇ ਕਿਸੇ ਨੂੰ ਪੁੱਛਿਆ? ਪਰ ਅੱਜ ਪੁੱਛ ਰਹੇ ਨੇ, ਵੋਟਾਂ ਲੈ ਰਹੇ ਲੋਕਾਂ ਦੇ ਘਰ। ਮੀਤ ਹੇਅਰ ਫੇਲ ਮੰਤਰੀ ਕਦੇ ਆਏ ਨਹੀਂ ਸੀ। ਜਦੋਂ ਮੁੰਡਿਆਂ ਦੀ ਕੋਈ ਲੜਾਈ ਹੁੰਦੀ ਥਾਣੇ 'ਚ ਪਹੁੰਚ ਜਾਂਦਾ ਗਾ। ਵੈਸੇ ਕਦੇ ਕਿਸੇ ਮੁੰਡੇ ਨੂੰ ਮਿਲਿਆ, ਕਿਸੇ ਦਾ ਕੰਮ ਕੀਤਾ? ਕਿਉਂ ਉਹ ਮੁੰਡਿਆਂ ਦੀ ਇੱਕ ਸਪੋਰਟ ਭਾਲਦਾ ਗਾ। ਏਡੇ ਘਟੀਆ ਲੀਡਰ ਨੇ ਇਹ। ਮੈਂ ਕਹਿੰਦੀ ਹਾਂ ਸਾਰੇ ਇੱਦਾਂ ਦੇ ਆ, ਸਾਰੇ ਚੱਟੇ ਵੱਟੇ ਨੇ, ਸਾਰੇ ਚੋਰ ਨੇ ਆਮ ਪਾਰਟੀ 'ਚ ਜਿੰਨੇ ਵੀ ਕਹਿ ਦੋ। ਸਭ ਤੋਂ ਵੱਡਾ ਚੋਰ ਹੈਗਾ ਗਾ ਆਪਣਾ ਕੇਜਰੀਵਾਲ, ਦੂਸਰੇ ਫਿਰ ਆਹ ਚਮਚੇ ਆ ਗਏ। ਚੋਰ ਹੀ ਕਹੂੰਗੀ, ਕਿਉਂਕਿ ਜਦੋਂ ਸਾਰਾ ਸਾਡਾ ਘਰ ਲੁੱਟ ਕੇ ਸਾਡੇ 'ਤੇ ਬੇਈਮਾਨੀ ਕਰਕੇ ਹਕੂਮਤ ਕਰ ਰਹੇ ਨੇ, ਬੇਵਕੂਫ ਬਣਾ ਕੇ, ਤੇ ਚੋਰ ਹੀ ਕਹੂੰਗੀ ਇਹਨਾਂ ਨੂੰ ਮੈਂ, ਕਿਉਂਕਿ ਜਿਹੜਾ ਬੋਲਦਾ ਉਹਨਾਂ ਨੂੰ ਇਹਨਾਂ ਨੇ ਕੁਛ ਨਾ ਕੁਛ ਕਰਨਾ ਹੁੰਦਾ। ਸ਼ਾਇਦ ਕੁਛ ਟਾਈਮ ਬਾਅਦ ਮੈਨੂੰ ਵੀ ਕੋਈ ਇਨਾਮ ਦੇਣਗੇ, ਪਰ ਕਿੱਥੋਂ ਤੱਕ ਕਰਨਗੇ? ਅੱਜ ਮੈਂ ਚੁੱਪ ਹੋ ਜਾਊਂ, ਕੱਲ੍ਹ ਨੂੰ ਹੋਰ ਕੋਈ ਉੱਠੂਗਾ, ਕਿਉਂਕਿ ਤਕਲੀਫ ਜਦੋਂ ਹੁੰਦੀ ਹੈ ਬੰਦਾ ਬੋਲਦਾ ਗਾ। ਬਿਨਾਂ ਰੋਏ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ ਹੈਗੀ।
ਬਿਲਕੁਲ। ਤੁਸੀਂ ਤਾਂ ਆਪਣੀਆਂ ਮੰਗਾਂ ਲੈ ਕੇ ਗਏ ਸੀ, ਪਰ ਬਾਈ ਦੇ ਨਾਲ ਹੀ ਜਿਹੜੀ ਉਹ ਧੱਕੇਸ਼ਾਹੀ ਉੱਤੇ ਹੋ ਗਈ, ਤੁਹਾਡੇ ਨਾਲ ਨਾਲ ਪੱਗ ਰੋਲੀ ਗਈ, ਕੇਸ ਰੋਲੇ ਗਏ, ਕੀ ਕਹਿਣਾ ਚਾਹੋਗੇ?
ਬਈ ਜੀ, ਮੈਂ ਤਾਂ ਸਾਰੇ ਇੱਕ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਬਈ ਜਦੋਂ ਇੱਕ ਮੰਤਰੀਆਂ ਦੇ ਸਾਹਮਣੇ ਆਪਣੀਆਂ ਪੱਗਾਂ ਲਹਿ ਰਹੀਆਂ ਨੇ, ਠੀਕ ਹੈ, ਜਿਹੜੀ ਇੱਕ ਪੱਗ ਦੀ ਬੜੀ ਤਾਜ ਕਹਿੰਦੇ ਆਪਾਂ ਸਿਰ ਦਾ ਨਾ, ਉਹਦੀ ਬੜੀ ਮਿਸਾਲ ਦਿੰਦੇ ਹਾਂ, ਤੇ ਵੀ ਅੱਜ ਉਹ ਆਪਦੇ ਵੋਟਾਂ ਵੇਲੇ ਤਾਂ ਕੁਛ ਹੁੰਦੇ, ਪਰ ਜਦੋਂ ਉਹਦੇ ਸਾਹਮਣੇ ਹੁੰਦਾ ਉਹ ਜ਼ੀਰੋ ਆ, ਮਤਲਬ ਕੋਈ ਚੀਜ਼ ਮਾਇਨੇ ਨਹੀਂ ਰੱਖਦੀ। ਕਹਿਣ ਦਾ ਮਤਲਬ ਜਦੋਂ ਇੱਕ ਸਰਦਾਰ ਸਰਦਾਰ ਦੀ ਪੱਗ ਲਾਹ ਰਿਹਾ ਆਪਾਂ ਉਦੋਂ ਨਹੀਂ ਬੋਲ ਰਹੇ, ਪਰ ਜਦੋਂ ਕੋਈ ਮੋਨਾ ਬਾਈ ਜਾਂ ਕੋਈ ਹੋਰ ਅਦਰ ਲਾਹ ਦੇ ਤਾਂ ਬੜਾ ਇਸ਼ੂ ਹੋ ਜਾਂਦਾ, ਦੰਗਿਆਂ ਤਾਂ ਗੱਲ ਬਣ ਜਾਂਦੀ ਜੀ, ਸਾਡੇ ਬੰਦੇ ਦੀ ਪੱਗ ਲਾਹਤੀ। ਪਰ ਮੈਂ ਕਹਿੰਦੀ ਤੁਸੀਂ ਵੀ ਮਤਲਬ ਇਹ ਆਪਾਂ ਕਰ ਸਕਦੇ ਹਾਂ। ਸ਼ਾਇਦ ਮੇਰੀ ਇਸ ਗੱਲ 'ਤੇ ਬਹੁਤ ਸਰਦਾਰਾਂ ਭਰਾਵਾਂ ਨੂੰ ਗੁੱਸਾ ਵੀ ਆਊਗਾ ਕਿ ਭਰਾ ਸਰਦਾਰ ਸਰਦਾਰ ਦੀ ਪੱਗ ਲਾਹੋ, ਕੋਈ ਚੱਕਰ ਨਹੀਂ, ਪਰ ਜਦੋਂ ਕੋਈ ਅਦਰ ਤੁਹਾਡੀ ਪੱਗ ਦੇ ਹੱਥ ਪਾਉਂਦਾ, ਆਪਾਂ ਤੁਹਾਡੀ ਈਗੋ ਨੂੰ ਠੇਸ ਪਹੁੰਚਦੀ ਆ। ਸ਼ਰਮ ਆਉਣੀ ਚਾਹੀਦੀ ਸਾਡੇ।
ਮਤਲਬ ਕਾਰਵਾਈ ਤਾਂ ਹੋਣੀ ਚਾਹੀਦੀ ਆ, ਚਾਹੇ ਉਹ ਸਰਦਾਰ ਪੱਗ ਲਾਹੁਣ ਵਾਲਾ ਵਾ ਤੇ ਚਾਹੇ ਮੋਨਾ ਤੇ ਤਾਂ ਚਲੋ।
ਹਾਂਜੀ, ਹੋਣੀ ਚਾਹੀਦੀ ਆ ਬਾਈ ਜੀ। ਆਪਣੀ ਪੱਗ ਦਾ ਮੈਂ ਕਹਿੰਦੀ ਪੂਰੇ ਵਰਲਡ ਵਿੱਚ ਇੱਕ ਪਹਿਚਾਣ ਆ, ਇੱਜ਼ਤ ਆਪਣੀ ਪੱਗ ਦੀ। ਆਪਾਂ ਪੱਗ ਕਰਕੇ ਮੈਂ ਕਹਿੰਦੀ ਪੰਜਾਬੀਆਂ ਨੂੰ ਪਹਿਚਾਨਿਆ ਜਾਂਦਾ ਗਾ। ਮੈਂ ਪੰਡਤ ਹਾਂ, ਹਿੰਦੂ ਹਾਂ, ਪਰ ਮੈਂ ਫਿਰ ਵੀ ਇੱਕ ਰਿਸਪੈਕਟ ਕਰਦੀ ਹਾਂ, ਕਿਉਂਕਿ ਆਪਾਂ ਦੇਖਿਆ ਗਾ ਇੱਕ ਪੱਗ ਪੰਜਾਬੀ ਨੂੰ ਹਰ ਤੇ, ਮੈਂ ਚਾਹੇ ਹਿੰਦੂ ਧਰਮ ਦੀ ਹਾਂ, ਪਰ ਜਦੋਂ ਪਤਾ ਲੱਗਦਾ ਨਾ ਕਿ ਪੰਜਾਬ ਦਾ ਬੰਦਾ, ਉਹਦੀ ਬਹੁਤ ਜ਼ਿਆਦਾ ਰਿਸਪੈਕਟ ਹੁੰਦੀ ਆ। ਠੀਕ ਹੈ, ਜੇ ਹੁਣ ਆਪਾਂ ਇਹਨਾਂ ਚੀਜ਼ਾਂ 'ਤੇ ਨਾ ਬੋਲਾਂਗੇ, ਇਸ ਚੀਜ਼ ਨੂੰ ਨਾ ਚੱਕਾਂਗੇ, ਅੱਜ ਸਾਡੇ ਨਾਲ ਇਹ ਹੋਇਆ, ਕੱਲ੍ਹ ਨੂੰ ਤਾਂ ਹੋਰ ਵੀ ਤੁਸੀਂ ਇਹਦੇ ਮੰਗ ਪੱਤਰ ਲੈ ਕੇ ਜਾਊਗਾ ਸਰਦਾਰ ਭਾਈ, ਉਹਦੀ ਪੱਗ ਲਹੂਗੀ। ਕਦੋਂ ਤੱਕ ਤੁਸੀਂ ਇਹਦੀ ਪੱਗਾਂ ਲੁਹਾਉਂਦੇ ਰਹੋਗੇ? ਕਦੋਂ ਤੱਕ ਤੁਸੀਂ ਭੇਸ ਬਦਲ ਬਦਲ ਕੇ ਜਾਂਦੇ ਰਹੋਗੇ?
ਬਿਲਕੁਲ। ਬਾਈ ਜੀ, ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ? ਕੱਲ੍ਹ ਤੁਹਾਡੇ ਨਾਲ ਜੋ ਕੁਝ ਹੋਇਆ, ਕੱਲ੍ਹ ਨੂੰ ਵੋਟਾਂ ਨੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਨੌਜਵਾਨਾਂ ਨੂੰ ਅਪੀਲ ਕਰਦਾ, ਦੇਖੋ ਜਿਹੜੇ ਇਹ ਰਵਾਇਤੀ ਪਾਰਟੀਆਂ ਨੇ, ਇਹ ਤੋਂ ਪਹਿਲਾਂ ਜਿਹੜੇ ਵੀ ਮੁੱਖ ਮੰਤਰੀ ਰਹੇ, ਜਿਹੜੀ ਵੀ ਪਾਰਟੀ ਦੀ ਸਰਕਾਰ ਰਹੀ, ਇਹ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਨੇ। ਠੀਕ ਹੈ, ਆਪਾਂ ਐਤਕੀਂ ਫੇਰ ਠੱਗੇ ਗਏ, 92 ਆਪਾਂ ਜਿਤਾਤੇ। ਪਿਛਲੀਆਂ ਰਵਾਇਤੀਆਂ ਪਾਰਟੀਆਂ ਕੰਨੀ ਮੂਵ ਨਾ ਹੋਈਏ, ਅੱਗੇ ਵਧੀਏ। ਜਿਸ ਤਰ੍ਹਾਂ ਅਸੀਂ ਆਜ਼ਾਦ ਮੰਚ, ਆਜ਼ਾਦ ਲੋਕਾਂ ਦੀ ਸਪੋਰਟ ਕਰਦੇ ਹਾਂ, ਆਜ਼ਾਦ ਲੋਕਾਂ ਵੱਲੋਂ ਆਜ਼ਾਦ ਉਮੀਦਵਾਰ ਵੀ ਅਸੀਂ ਸੰਗਰੂਰ 'ਚ ਉਤਾਰੇ ਨੇ। ਉਸ ਤਰ੍ਹਾਂ ਕੋਈ ਚੰਗੇ ਬੰਦਿਆਂ ਦੇ, ਇਹ ਪਾਰਟੀ ਲਾਈਨ ਦੀ ਜਿਹੜੀ ਗੁਲਾਮੀ ਸੀ ਸਾਡੀ, ਹੁਣ ਉਹ ਪਾਰਟੀਆਂ ਨੇ ਗੁਲਾਮੀ ਦੀਆਂ ਬੇੜੀਆਂ ਸਾਡੇ 'ਚ ਪਾਤੀਆਂ। ਇਹ ਪਾਰਟੀ ਲਾਈਨ ਤੋਂ ਉੱਪਰ ਉੱਠੋ। ਦੂਜੀ ਗੱਲ ਇਹ ਕਰਦਾ, ਜਿਸ ਤਰ੍ਹਾਂ ਕੱਲ੍ਹ ਮੇਰੇ ਨਾਲ ਸੀਨ ਹੋਇਆ, ਚਲੋ ਜਿਹੜੇ ਲਾਅ ਹੈਗੇ, ਜਿਹੜਾ ਕਨਸਟੀਟਿਊਸ਼ਨ ਬਣਿਆ ਹੋਇਆ, ਮੈਂ ਲਿਖਤੀ ਰੂਪ 'ਚ ਕਾਰਵਾਈ ਕਰ ਰਿਹਾ ਅਤੇ ਇਹਦਾ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ, ਮੈਂ ਪਿੱਛੇ ਨਹੀਂ ਹਟਾਂਗਾ। ਪਰ ਗੱਲ ਇੱਥੇ ਇਹ ਹੈ ਵੀ ਜਦੋਂ ਵੀ ਕਿਸੇ ਨਾਲ ਸਾਡੀ
ਇਹਦੇ 'ਚ ਤੁਸੀਂ ਕਿਹਦੇ ਤੇ ਕਾਰਵਾਈ ਦੀ ਮੰਗ ਕਰ ਰਹੇ ਹੋ?
ਇਹ ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੇ ਉੱਥੋਂ ਦੋ ਪਹੀਆ ਰੋਡ ਪ੍ਰਮਾਣਿਤ ਸੀਗਾ, ਉੱਥੋਂ ਚਾਰ ਵਹੀਕਲ, ਚਾਰ ਪਹੀਆ ਜਿਹੜੇ ਵੱਡੇ ਵੱਡੇ ਉੱਥੋਂ ਟਰੱਕ ਜਾਂ ਗੱਡੀਆਂ ਲੰਘੀਆਂ ਨੇ, ਉਹ ਮੈਂ ਜਿਹੜੀ ਉਹਨਾਂ ਨੇ ਕਿਸੇ ਨੇ ਵੀ ਪਰਮਿਸ਼ਨ ਦਿੱਤੀ ਹੈ, ਚਾਹੇ ਆਰਓ ਨੇ ਦਿੱਤੀ ਹੈ, ਚਾਹੇ ਡੀਸੀ ਨੇ ਦਿੱਤੀ ਹੈ, ਉਹਦਾ ਮੈਂ ਪਤਾ ਕਰਕੇ ਜੇ ਨਹੀਂ ਪਰਮਿਸ਼ਨ ਹੈਗੀ ਉਹਨਾਂ 'ਤੇ ਕਾਰਵਾਈ ਹੋਊ। ਜੇ ਪਰਮਿਸ਼ਨ ਦਿੱਤੀ ਹੈ ਤਾਂ ਕਿਹੜੇ ਕਲੋਜ਼ਾਂ 'ਚ ਦਿੱਤੀ ਹੈ, ਉਹ ਦੇਖਣਾ ਚਾਹੂੰਗਾ, ਉਹਨੂੰ ਅਸੀਂ ਸੈਟਿਸਫਾਈ ਹੋ ਕੇ ਅੱਗੇ ਚੱਲਾਂਗੇ। ਦੂਜੀ ਗੱਲ ਇਹ ਹੈ, ਜਦੋਂ ਕੋਈ ਬੰਦਾ ਆਪਦੇ ਫੰਡਾਮੈਂਟਲ ਰਾਈਟਸ ਯੂਜ਼ ਕਰਦਾ, ਰਾਈਟ ਟੂ ਸਪੀਕ ਯੂਜ਼ ਕਰਦਾ ਹੈ ਕਨਸਟੀਟਿਊਸ਼ਨ ਦੇ, ਕਿਉਂਕਿ ਸਾਰਾ ਇੱਕ ਢਾਂਚੇ 'ਚ ਬੰਨ੍ਹਿਆ ਹੋਇਆ ਸਾਡਾ ਦੇਸ਼, ਉਹਨੂੰ ਚਲਾਉਣ ਵਾਲੀ ਜਿਹੜਾ ਕਨਸਟੀਟਿਊਸ਼ਨ ਹੈ, ਜਦੋਂ ਉਹਦੀਆਂ ਧੱਜੀਆਂ ਉੱਡਦੀਆਂ ਨੇ ਤਾਂ ਅਸੀਂ ਸੇਫ ਨਹੀਂ ਹੈਗੇ। ਬੰਦਾ ਅਮਨ ਕਾਨੂੰਨ 'ਚ ਇੱਕ ਕੋਰਨਰ 'ਚ ਖੜ੍ਹੇ ਹੋ ਕੇ ਆਪਦੀ ਆਵਾਜ਼ ਰੱਖਦਾ। ਪਹਿਲੀ ਗੱਲ ਤਾਂ ਤੁਸੀਂ ਉਹਦੀ ਆਵਾਜ਼ ਘੋਟਦੇ ਹੋ, ਤੁਹਾਡੇ ਕੋਲ ਕੋਈ ਰਾਈਟ ਨਹੀਂ ਕਿ ਤੁਸੀਂ ਉਹਦਾ ਮੂੰਹ ਬੰਦ ਕਰੋ। ਅਸੀਂ ਵਿਦੇਸ਼ਾਂ 'ਚ ਜਾਂਦੇ ਹਾਂ, ਅਸੀਂ ਉੱਥੋਂ ਦੀਆਂ ਚੰਗੀਆਂ ਚੰਗੀਆਂ ਗੱਲਾਂ ਤਾਂ ਇੱਧਰ ਆ ਕੇ ਕਰਦੇ ਹਾਂ ਵੀ ਉੱਧਰ ਇਹ ਹੈ ਜੀ, ਇੱਧਰ ਇਹ ਨਹੀਂ ਹੈਗਾ, ਪਰ ਜਿਹੜੀ ਗੱਲ ਉੱਥੇ ਰਾਈਟ ਟੂ ਪ੍ਰੋਟੈਸਟ ਹੈ, ਉਹ ਇੱਧਰ ਆ ਕੇ ਸਾਡੇ ਖਤਮ ਕਿਉਂ ਹੋ ਰਿਹਾ? ਅੱਜ ਜੇ ਬੰਦਾ ਕੋਈ ਵੀ ਬੋਲਦਾ ਹੈ ਅਤੇ ਹੁਣ ਜਿਸ ਤਰ੍ਹਾਂ ਕੱਲ੍ਹ ਮੈਂ ਬੋਲਿਆ, ਮੇਰਾ ਮੂੰਹ ਬੰਦ ਕੀਤਾ ਗਿਆ। ਉਹ ਤੋਂ ਬਾਅਦ ਜੇ ਮੈਂ ਬੋਲਣੋਂ ਨਹੀਂ ਹਟਿਆ ਤਾਂ ਉਹ ਤੋਂ ਮੇਰੇ ਦਾੜੇ ਨੂੰ ਅਤੇ ਮੇਰੇ ਕੇਸਾਂ ਨੂੰ ਫੜਿਆ ਗਿਆ। ਇਹ ਸੰਵਿਧਾਨ ਦੇ ਵਿੱਚ ਇਹ ਕਲੌਜ਼ ਨਹੀਂ ਹੈਗਾ। ਸੋ ਜਿਹੜੀ ਲੜਾਈ ਹੈ ਸੰਵਿਧਾਨ ਦੀ, ਮੈਂ ਆੜ 'ਚ ਸੰਵਿਧਾਨ ਦੇ ਜਿਹੜੇ ਰਾਹ ਸਾਨੂੰ ਖੋਲ੍ਹੇ ਗਏ ਨੇ ਡਾਕਟਰ BR Ambedkar ਨੇ, ਉਹ ਲੜਾਈ ਲੜੂੰਗਾ। ਪਰ ਮੈਂ ਇੱਕ ਨਾਲ ਅਪੀਲ ਹੋਰ ਵੀ ਕਰਦਾ, ਕਿਸੇ ਵੀ ਨੌਜਵਾਨ ਨਾਲ, ਕਿਸੇ ਵੀ ਚੀਜ਼ ਦੀ, ਅਸੀਂ ਤਾਂ ਚਲੋ ਆਜ਼ਾਦ ਹਾਂ, ਪਰ ਜੇ ਕਿਸੇ ਨਾਲ ਵੀ ਕੋਈ ਧੱਕਾ ਹੁੰਦਾ, ਇਹ ਰਵਾਇਤੀ ਪਾਰਟੀਆਂ ਸਾਰੀਆਂ ਇੱਕ ਨੇ, ਸਾਨੂੰ ਬਤੌਰ ਪੰਜਾਬੀ ਇੱਕ ਦੂਜੇ ਨਾਲ ਖੜ੍ਹਨਾ ਚਾਹੀਦਾ। ਕੱਲ੍ਹ ਵੀ ਅਸੀਂ ਅਣਖ ਜਗਾ ਕੇ ਆਏ ਹਾਂ ਪਟਿਆਲੇ ਦੇ ਲੋਕਾਂ 'ਚ ਵੀ ਅੱਜ ਸਾਡੇ ਨਾਲ ਇਹ ਧੱਕਾ ਹੋ ਰਿਹਾ, ਕੱਲ੍ਹ ਨੂੰ ਤੁਹਾਡੇ ਧੀਆਂ ਪੁੱਤਾਂ ਨਾਲ ਹੋਣਾ, ਤੁਹਾਡੇ ਨਾਲ ਕਿਹਨੇ ਖੜ੍ਹਨਾ? ਪਰ ਲੋਕਾਂ ਨੇ ਹਾਂ ਹਾਂ ਦਾ ਨਾਅਰਾ ਸਾਡੇ ਨਾਲ ਬੁਲੰਦ ਕੀਤਾ। ਪਰ ਜੋ ਇਨਸਾਫ ਅਸੀਂ ਲੈ ਕੇ ਰਹਾਂਗੇ, ਅਸੀਂ ਚੁੱਪ ਨਹੀਂ ਬੈਠਾਂਗੇ। ਕਨਸਟੀਟਿਊਸ਼ਨ ਦੀਆਂ, ਸੰਵਿਧਾਨ ਦੀਆਂ ਧੱਜੀਆਂ ਕੱਲ੍ਹ ਪਟਿਆਲੇ ਦੀ ਪੁਲਿਸ ਨੇ ਉਹ ਉਡਾਈਆਂ ਗਈਆਂ ਨੇ, ਚਾਹੇ ਸਾਨੂੰ ਕੋਰਟ 'ਚ ਜਾਣਾ ਪੈ ਜੇ, ਚਾਹੇ ਸਾਨੂੰ ਲਿਖਤੀ ਰੂਪ 'ਚ ਕਿਤੇ ਵੀ ਜਾਣਾ ਪਵੇ, ਪਰ ਅਸੀਂ ਇਨਸਾਫ ਲੈ ਕੇ ਰਹਾਂਗੇ।
ਚਲੋ, ਗੱਲਬਾਤ ਕਰਨੀ, ਧੰਨਵਾਦ।
Thank you.
ਤਾਂ ਇਹ ਸਨ ਸਿੱਪੀ ਸ਼ਰਮਾ ਜੀ ਔਰ ਮਨਪ੍ਰੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕੱਲ ਆਪਣੀਆਂ ਮੰਗਾਂ ਲੈ ਕੇ ਉਹ ਉੱਥੇ ਗਏ ਸੀ ਅਰਵਿੰਦ ਕੇਜਰੀਵਾਲ ਔਰ Bhagwant Maan ਦੇ ਕੋਲੇ, ਔਰ ਉਹਨਾਂ ਦੋਵਾਂ ਦੇ ਸਾਹਮਣੇ ਕਿਵੇਂ ਇਹਨਾਂ ਦੇ ਉੱਪਰ ਪੁਲਿਸ ਨੇ ਤਸ਼ੱਦਦ ਢਾਇਆ, ਉਹ ਸਾਰੀ ਕਹਾਣੀ ਜਿਹੜੀ ਉਹਨਾਂ ਨੇ ਦੱਸੀ ਹੈ। ਔਰ ਉਹਨਾਂ ਨੇ ਦੱਸਿਆ ਕਿ ਜਦੋਂ ਤਾਂ ਸਰਕਾਰ ਬਣਨ ਤੋਂ ਪਹਿਲਾਂ Bhagwant Maan ਤੇ ਅਰਵਿੰਦ ਕੇਜਰੀਵਾਲ ਦੀਆਂ ਗੱਲਾਂ ਹੋਰ ਸੀ ਅਤੇ ਹੁਣ ਜਦੋਂ ਸਰਕਾਰ ਬਣ ਗਈ ਹੈ ਤਾਂ ਹੁਣ ਗੱਲਾਂ ਜਿਹੜੀਆਂ ਉਹ ਹੋਰ ਹੋ ਗਈਆਂ ਨੇ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਸੰਗਰੂਰ।